ਕਿ ਸੱਚ ਨਾ ਵਿਕਦਾ, ਨਾ ਡਿੱਗਦਾ, ਨਾ ਹਾਰਦਾ, ਕਿ ਸੱਚ ਮਾਣ ਹੈ, ਸੱਚ ਹੁੰਦਾ ਨਹੀਂ ਮਜਬੂਰੀ ਦੋਸਤੋ। ਸੱਚ ਨਾ ਘੜਿਆ ਜਾਂਦਾ, ਨਾ ਸਿਖਾਇਆ ਜਾਂਦਾ, ਮੰਨਿਆ ਝੂਠ ਦਾ ਪ੍ਰਚਾਰ ਹੈ, ਪਰ ਜਿਹੜਾ ਇਹ ਕਲਯੁੱਗ ਹੈ ਇਹਦੇ ਵਿੱਚ ਸੱਚ ਬੋਲਣ ਤੋਂ ਪਹਿਲਾਂ ਸੱਚ ਲੱਭਣਾ ਬਹੁਤ ਹੈ ਜ਼ਰੂਰੀ ਦੋਸਤੋ, ਸੱਚ ਲੱਭਣਾ ਬਹੁਤ ਹੈ ਜ਼ਰੂਰੀ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਮੈਂ ਕਿਹਾ ਕਿ ਸੱਚ ਨਾ ਘੜਿਆ ਘੜਾਇਆ ਹੁੰਦਾ, ਨਾ ਸਿੱਖਿਆ ਸਿਖਾਇਆ ਹੁੰਦਾ, ਸੱਚ ਤਾਂ ਸੱਚ ਹੁੰਦਾ। ਲੇਕਿਨ ਅੱਜ ਕੱਲ੍ਹ ਅਜਿਹੀ ਸਥਿਤੀ ਹੈ ਕਿ ਝੂਠ ਦਾ ਪ੍ਰਚਾਰ ਬਹੁਤ ਹੈ। ਝੂਠ ਨੂੰ ਨਾਟਕੀ ਢੰਗ ਨਾਲ ਜ਼ੋਰ-ਜ਼ੋਰ ਦੀ ਬੋਲ ਕੇ ਇਹ ਲੋਕਾਂ ਅੱਗੇ ਗੱਲ ਪੇਸ਼ ਕੀਤੀ ਜਾਂਦੀ ਹੈ ਕਿ ਲੋਕ ਝੂਠ ਨੂੰ ਸੱਚ ਮੰਨ ਲੈਣ, ਲੇਕਿਨ ਜਿਹੜਾ ਸੱਚ ਹੈ ਉਹ ਸੱਤ ਪਰਦਿਆਂ ਪਿੱਛੇ ਵੀ ਨਹੀਂ ਲੁਕਦਾ। ਅੱਜ ਦੀ ਵੀਡੀਓ ਸਾਡਾ ਵਿਸ਼ਾ ਰਹੇਗਾ ਰੇਲਵੇ ਰੋਡ ਦੇ ਉੱਤੇ। ਦੱਸ ਦਈਏ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਇਹ ਆ ਗਿਆ, ਅਸੀਂ ਰੇਲਵੇ ਰੋਡ ਬਣਾਉਣ ਲਈ ਜੂਝਦੇ ਪਏ ਹਾਂ। ਦੋ ਹਜ਼ਾਰ ਇੱਕੀ 'ਚ ਰੇਲਵੇ ਰੋਡ ਬਣਦਾ ਵੀ ਹੈ, ਲੇਕਿਨ ਫਿਰ ਪੰਦਰਾਂ ਵੀਹ ਦਿਨਾਂ ਬਾਅਦ ਟੁੱਟ ਜਾਂਦਾ ਹੈ। ਰੇਲਵੇ ਰੋਡ ਤੇ ਬਹੁਤ ਸਾਰੀ ਸਿਆਸਤ ਹੁੰਦੀ ਹੈ, ਰਾਜਨੀਤੀ ਹੁੰਦੀ ਹੈ। ਕੁਝ ਲੋਕ ਕਹਿੰਦੇ ਕਿ ਭ੍ਰਿਸ਼ਟਾਚਾਰ ਵੀ ਹੋਇਆ, ਕੁਝ ਲੋਕ ਇਹ ਵੀ ਕਹਿੰਦੇ ਆ ਕਿ ਛਛੁੰਦਰ ਦੇ ਸਿਰ ਤੇ ਚਮੇਲੀ ਦਾ ਤੇਲ ਲਾਇਆ ਗਿਆ, ਔਰ ਰੇਲਵੇ ਰੋਡ ਨੂੰ ਕੁਝ ਲੋਕ ਇਹ ਵੀ ਕਹਿੰਦੇ ਕਿ ਗ੍ਰਹਿਣ ਲੱਗ ਗਿਆ। ਪਰ ਸਾਡਾ ਵਿਸ਼ਾ ਇਹ ਹੈ ਕਿ ਅਸੀਂ ਸੱਚ ਲੱਭਣਾ ਹੈ ਕਿ ਇੰਨਾ ਆਪਾਂ ਸਮਝੀਏ ਕਿ ਡਿਲੇ ਹੋਇਆ ਕਿਉਂ, ਜਾਂ ਆਪਾਂ ਸਮਝੀਏ ਕਿ ਗ੍ਰਹਿਣ ਲੱਗਿਆ ਕਿਉਂ। ਸੱਚ ਜਾਣਨ ਲਈ ਅੱਜ ਅਸੀਂ ਬਾਰਾਦਰੀ ਗਾਰਡਨ ਵਿਖੇ ਮੌਜੂਦ ਹਾਂ। ਸਾਡੇ ਨਾਲ ਪੂਰੀ ਵੀਡੀਓ ਦੇ ਵਿੱਚ ਬਣੇ ਰਹਿਣਗੇ ਡਾਕਟਰ ਕਮਲਜੀਤ ਲਾਲ ਜੀ। ਤੁਸੀਂ ਜਾਣਦੇ ਹੋ ਇਹਨਾਂ ਨੂੰ ਕਿ ਸੀਨੀਅਰ ਜਿਹੜੇ ਲੀਡਰ ਨੇ, ਸ਼ਹਿਰ ਦੇ ਨੁਮਾਇੰਦੇ ਨੇ, ਆਗੂ ਨੇ, ਔਰ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇਹਨਾਂ ਕੋਲ ਵੱਡਾ ਤਜਰਬਾ ਹੈ, ਨੌਲੇਜ ਦਾ ਭੰਡਾਰ ਹੈ, ਔਰ ਉਸ ਨੌਲੇਜ ਦੇ ਭੰਡਾਰ ਦਾ ਕੀ ਰੇਲਵੇ ਰੋਡ ਲਈ ਕੁਝ ਫਾਇਦਾ ਹੋ ਸਕਦਾ ਕਿ ਨਹੀਂ ਹੋ ਸਕਦਾ, ਇਹ ਵੀਡੀਓ 'ਚ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਵੱਡੀ ਗੱਲ ਇਹ ਹੈ ਕਿ ਆਪਾਂ ਸੱਚ ਲੱਭਣਾ ਹੈ ਕਿ ਰੇਲਵੇ ਰੋਡ ਰੇਲਵੇ ਰੋਡ ਨੂੰ ਗ੍ਰਹਿਣ ਲੱਗਿਆ ਕਿਉਂ। ਪਹਿਲਾਂ ਸਵਾਗਤ ਕਰਦੇ, ਫਿਰ ਗੱਲਾਂ ਬਾਤਾਂ ਕਰਾਂਗੇ। ਬਹੁਤ ਨਿੱਘਾ ਸਵਾਗਤ ਸਰ। ਡਾਕਟਰ ਸਾਹਿਬ, ਵਿਸ਼ਾ ਸਾਡਾ ਰੇਲਵੇ ਰੋਡ ਹੈ, ਲੇਕਿਨ ਗੱਲ ਥੋੜ੍ਹੀ ਜਿਹੀ ਡਿਟੇਲ 'ਚ ਕਰਨੀ ਪੈਣੀ ਹੈ। ਦੇਖੋ, ਇੱਕੀ 'ਚ ਸੜਕ ਬਣਦੀ ਹੈ, ਜਿਹੜੇ ਮੌਜੂਦਾ ਹਾਕਮ ਸੀਗੇ ਤੁਸੀਂ ਉਹਨਾਂ ਨਾਲ ਸੀ, ਪਰ ਉਹ ਵਿਸ਼ਾ ਨਹੀਂ ਸਾਡਾ। ਵਿਸ਼ਾ ਇਹ ਹੈ ਕਿ ਜਦੋਂ ਸਰਕਾਰ ਬਦਲਦੀ ਹੈ, ਹੁਣ ਪਿਛਲੇ ਚੌਵੀ ਦੀ ਗੱਲ ਵੀ ਕਰ ਲਈਏ, ਤੇਈ ਦੀ ਵੀ ਗੱਲ ਕਰ ਲਈਏ, ਲੋਕਾਂ ਵੱਲੋਂ ਪ੍ਰੋਟੈਸਟ ਵੀ ਕੀਤਾ ਗਿਆ ਸੀਗਾ ਕਿ ਸੜਕ ਬਣਾਈ ਜਾਵੇ। ਤਾਂ ਪਿਛਲੇ ਸਾਲ ਜਿਹੜੇ ਮੌਜੂਦਾ ਸਰਕਾਰ ਦੇ ਹਲਕਾ ਇੰਚਾਰਜ, ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਸੜਕ ਬਣਾ ਦਿਆਂਗੇ। ਐਮਪੀ ਇਲੈਕਸ਼ਨ ਵਿੱਚ ਵੀ ਕਿਹਾ ਗਿਆ ਸੀ ਸੜਕ ਬਣਾ ਦਿਆਂਗੇ, ਲੇਕਿਨ ਸੜਕ ਜਿਹੜੀ ਆ ਹਾਲੇ ਤੱਕ ਲਟਕੀ ਪਈ ਹੈ। ਔਰ ਹਰ ਥਾਂ ਤੇ ਆਪਾਂ ਜਾ ਕੇ ਦੇਖ ਲਈਏ, ਸੜਕ ਦੇ ਥਾਂ ਥਾਂ ਤੇ ਛੇਦ ਆ, ਲੋਕੀ ਦਿੱਕਤ ਮਹਿਸੂਸ ਕਰਦੇ, ਪਰੇਸ਼ਾਨੀ ਮਹਿਸੂਸ ਕਰਦੇ ਆ, ਸੰਕਟ ਹੈ, ਸ਼ਰਮ ਵਾਲੀ ਗੱਲ ਵੀ ਹੈ। ਤੁਸੀਂ ਤੁਹਾਨੂੰ ਬਹੁਤ ਵੱਡਾ ਤਜਰਬਾ ਹੈ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹੋ। ਮੈਂ ਇਸ ਵਾਰ ਮੇਰਾ ਸਵਾਲ ਇਹੀ ਹੈ ਕਿ ਤੁਸੀਂ ਕਿਵੇਂ ਦੇਖ ਦੇਖਦੇ ਹੋ, ਕੀ ਸਮਝਿਆ, ਕੀ ਸਮਝਾਉਂਗੇ, ਕੀ ਪਰਖਿਆ, ਕਿਉਂਕਿ ਕੋਣ ਬਹੁਤ ਸਾਰੇ ਆ, ਤੁਹਾਡਾ ਦ੍ਰਿਸ਼ਟੀਕੋਣ ਕੀ ਹੈ?
ਦੇਖੋ, ਅੱਜ ਅੱਜ ਜੋ ਨਵਾਂਸ਼ਹਿਰ ਦੇ ਵਿੱਚ ਇੱਕ ਬੜਾ ਵੱਡਾ ਰੇਲਵੇ ਰੋਡ ਨੂੰ ਲੈ ਕੇ ਭਰਮ ਫੈਲਾਇਆ ਜਾ ਰਿਹਾ ਕਿ ਜੀ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਨਹੀਂ ਹੋਈ, ਇਸ ਕਰਕੇ ਸੜਕ ਨਹੀਂ ਬਣ ਰਹੀ, ਇਹ ਬਹੁਤ ਵੱਡਾ ਝੂਠ ਹੈ, ਕਿਉਂਕਿ ਸੜਕ ਬਣਨ ਦਾ ਕਾ ਨਾ ਬਣਨ ਦਾ ਕਾਰਨ ਇਹ ਨਹੀਂ ਹੈ।
ਹੂੰ ਜੀ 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 ਜੀ
ਹੁਣ ਅੱਜ ਲੋਕਾਂ ਨੂੰ ਇਹ ਵੀ ਮਹਿਸੂਸ ਕਰਾਇਆ ਜਾ ਰਿਹਾ ਕਿ ਸ਼ਾਇਦ ਕੱਲ੍ਹ ਨੂੰ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਹੋ ਜਾਵੇ ਤਾਂ ਸੜਕ ਛੇਤੀ ਬਣ ਜੂਗੀ।
ਜੀ।
ਮੇਰੇ ਹਿਸਾਬ ਦੇ ਨਾਲ ਜੇ ਸੀਨੀਅਰ ਵਾਈਸ ਪ੍ਰਧਾਨ ਦੁਬਾਰਾ ਕੁਰਸੀ ਤੇ ਬਿਠਾ ਕੇ ਦੁਬਾਰਾ ਉਹਦਾ ਨੋਟੀਫਿਕੇਸ਼ਨ ਹੋਏਗਾ, ਦੁਬਾਰਾ ਮੀਟਿੰਗ ਹੋਏਗੀ, ਤਾਂ ਇਹ ਜਿਹੜਾ ਰੇਲਵੇ ਰੋਡ ਦਾ ਜਾਂ ਕੁਲਾਮ ਰੋਡ ਦਾ ਜਾਂ ਸੜੋ ਰੋਡ ਦਾ ਜਾਂ ਹੋਰ ਸੱਤ ਕਰੋੜ ਦੇ ਕੰਮ ਜਿਹੜੇ ਟੈਂਡਰ ਉਸ ਵੇਲੇ ਤਿਆਰ ਸੀਗੇ, ਤਾਂ ਇਹ ਪਿੱਛੇ ਪੈ ਜਾਣੇ।
ਹੂੰ ਹੂੰ ਕਿਸ ਵੇਲੇ ਕਿਸ ਵੇਲੇ ਕਿਹੜੀਆਂ ਡੇਟਾਂ ਦੀ ਗੱਲ ਕਰ ਰਹੇ ਆਪਾਂ?
ਜਦੋਂ ਦੇਖੋ ਮੀਟਿੰਗ ਹੋਈ, ਪਹਿਲੀ ਗੱਲ ਤਾਂ ਇਹ ਜਦੋਂ ਸੜਕ ਬਣੀ ਸੀ ਇਹਦੀ ਹਾਲਤ ਮਾੜੀ ਸੀ,
ਹੂੰ ਹੂੰ
ਥੋੜ੍ਹੇ ਦਿਨਾਂ ਬਾਅਦ ਟੁੱਟਣ ਲੱਗ ਪਈ। ਆਪਾਂ ਪਹਿਲਾਂ ਵੀ ਇੱਕ ਵਾਰੀ ਮੇਰੇ ਖਿਆਲ ਡਿਸਕਸ ਹੋਇਆ ਸੀ ਵੀ ਪਰਮ ਸਿੰਘ ਖਾਲਸੇ ਨੇ ਓਬਜੈਕਸ਼ਨ ਕੀਤਾ ਸੀ ਵੀ ਸੜਕ ਦਾ ਮਟੀਰੀਅਲ ਵਧੀਆ ਨਹੀਂ ਬਣਿਆ।
ਹੂੰ ਹੂੰ ਹੂੰ
ਆਪਾਂ ਉਸ ਸਮੇਂ ਦੇ ਪ੍ਰਧਾਨ ਜੀ ਨੂੰ ਕਹਿਤਾ ਸੀ ਕਿ ਪੇਮੈਂਟ ਰੋਕ ਦਿਓ, ਉਹਨਾਂ ਨੇ ਫਿਰ ਵੀ ਪੇਮੈਂਟ ਕਰ ਦਿੱਤੀ। ਚਲੋ ਇਹ ਤਾਂ ਉਹਨਾਂ ਦੀ ਮਰਜ਼ੀ ਆ ਕਿਉਂ ਕੀਤੀ,
ਸੋਲਾਂ ਲੱਖ ਤੱਕ ਪੇਮੈਂਟ ਜਿਹੜੇ ਦੱਸਿਆ ਜਾ ਰਿਹਾ ਕਿ ਵੱਧ ਕਰ ਐਕਸਟਰਾ ਚਲੀ ਗਈ ਸੀ।
ਉਹ ਐਕਸਟਰਾ ਚਲੇ ਗਈ ਸੀ। ਉਹ ਬਾਅਦ ਦੇ ਵਿੱਚ ਜਿਸ ਵੇਲੇ ਇਹਦਾ ਸ਼ਿਕਾਇਤ ਹੋਈ, ਰੌਲਾ ਪਿਆ, ਉਸ ਤੋਂ ਬਾਅਦ ਉਹਦੀ ਜਿਹੜੀ ਸੋਲਾਂ ਲੱਖ ਦੀ ਉਹਨੂੰ ਰਿਕਵਰੀ ਪਾਈ ਸੀ ਠੇਕੇਦਾਰ ਨੇ।
ਪਰ ਕੀ ਇਹ ਭ੍ਰਿਸ਼ਟਾਚਾਰ ਨਹੀਂ ਹੈ? ਕੀ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ?
ਬਿਲਕੁਲ ਭ੍ਰਿਸ਼ਟਾਚਾਰ ਆ, ਬਿਲਕੁਲ ਮਿਲਣੀ ਚਾਹੀਦੀ ਆ,
ਦੇਣ ਵਾਲੇ ਨੂੰ ਵੀ ਤੇ ਲੈਣ ਵਾਲੇ ਨੂੰ ਵੀ ਕਟਘਰੇ 'ਚ ਤਾਂ ਖੜਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ। ਉਹਨਾਂ ਦੀ ਤਾਂ ਮੈਨੂੰ ਇਹੀ ਨਹੀਂ ਸਮਝ ਆਉਂਦੀ, ਸਰਦਾਰ ਅੰਗਦ ਸਿੰਘ ਜੀ ਬਾਰ-ਬਾਰ ਕਹਿੰਦੇ ਜੀ ਰੇਲਵੇ ਰੋਡ ਦਾ ਅਸੀਂ ਕੁਛ ਨਹੀਂ, ਅਸੀਂ ਤਾਂ ਬਣਾਉਣਾ ਚਾਹੁੰਦੇ, ਸਾਡਾ ਸਾਡੇ ਹਿਸਾਬ ਨਾਲ ਤਾਂ ਬਣਨੀ ਚਾਹੀਦੀ ਹੈ, ਜਦ ਕਿ ਖੁਦ ਰੋਕ ਰਹੇ, ਜਦ ਕਿ ਉਹਨੂੰ
ਹੂੰ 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 ਉਹਨਾਂ ਦੇ ਹਿਸਾਬ ਨਾਲ ਬਣ ਜਿਹਦੇ ਹਿਸਾਬ ਵਿਗੜ ਕਿੱਥੇ ਗਿਆ?
ਹਿਸਾਬ ਜਿਸ ਵੇਲੇ ਟੈਂਡਰ ਲੱਗਣ ਲੱਗਾ ਇਹਨਾਂ ਨੇ ਆਪਣੇ ਕੌਂਸਲਰਾਂ ਨੂੰ,
ਹੂੰ ਇਹ ਟੈਂਡਰ ਲੱਗਣ ਕਦੋਂ ਲੱਗਾ, ਤੇਈ ਚ ਕਿ ਚੌਵੀ ਚ?
ਨਹੀਂ ਹੁਣ ਮੈਨੂੰ ਐਗਜ਼ੈਕਟ ਡੇਟ ਤਾਂ ਯਾਦ ਨਹੀਂ ਕਿਉਂਕਿ ਮੀਟਿੰਗ ਤੋਂ ਬਾਅਦ ਚੌਵੀ 'ਚ, ਕਿਉਂਕਿ ਮੀਟਿੰਗ ਜਿਹੜੀ ਹੋਈ ਸੀ ਉਹ ਮੰਤਰੀ ਸਾਹਿਬ ਦੀ ਪਰਮਿਸ਼ਨ ਤੋਂ ਬਿਨਾਂ, ਪਰਮਿਸ਼ਨ ਲੈ ਕੇ।
ਚੌਵੀ ਚ, ਚੌਵੀ ਚ, ਚੌਵੀ ਚ ਲੱਗਣ ਲੱਗਾ, ਠੀਕ ਹੈ। ਹੂੰ
ਦੇਖੋ ਲਲਿਤ ਮੋਹਨ ਪਾਠਕ ਦੀ ਮੈਂ ਤਰਫਦਾਰੀ ਨਹੀਂ ਕਰਦਾ, ਪਰ ਉਹਨੇ ਡੇਢ ਦੋ ਮਹੀਨਿਆਂ 'ਚ ਸਾਰਾ ਕੁਝ ਪਾਸ ਕਰਾਤਾ ਸੀ।
ਹੂੰ ਆਪਾਂ ਆਪਣੇ ਪਰਿਵਾਰਕ ਜੀਆਂ ਨੂੰ ਸਮਝਾ ਦਈਏ ਕਿ ਚੌਵੀ ਚ ਤੁਸੀਂ ਕਹਿੰਦੇ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਮੀਟਿੰਗ ਹੁੰਦੀ ਆ, ਏਜੰਡੇ ਪਾਸ ਹੁੰਦੇ ਆ, ਟੈਂਡਰ ਲੱਗਦਾ, ਠੀਕ ਹੈ ਜੀ।
ਜਿਸ ਵੇਲੇ ਆਪਾਂ ਬਿਲਕੁਲ ਟੈਂਡਰ ਲੱਗ ਗਿਆ। ਜਦੋਂ ਇਹਨਾਂ ਨੇ ਦੇਖਿਆ ਵੀ ਟੈਂਡਰ ਲੱਗਣ ਲੱਗਿਆ, ਸਾਰਾ ਕੁਝ ਹੋ ਗਿਆ, ਇਹਨਾਂ ਦੇ ਕੌਂਸਲਰਾਂ ਨੇ ਉਹ ਮੀਟਿੰਗਾਂ ਦੇ ਖਿਲਾਫ ਜਾ ਕੇ ਹਾਈ ਕੋਰਟ ਤੋਂ ਸਟੇ ਲੈ ਲਿਆ।
ਹੂੰ ਕਿਹਨਾਂ ਦੇ ਕੌਂਸਲਰਾਂ ਨੇ ਆਪਾਂ ਦੱਸ ਦਿਓ।
ਸਰਦਾਰ ਅੰਗਦ ਸਿੰਘ ਜੀ ਨੇ, ਕਾਂਗਰਸੀ ਕੌਂਸਲਰਾਂ ਨੇ ਮੈਡਮ ਕੁਲਵੰਤ ਕੌਰ ਦੀ ਅਗਵਾਈ ਦੇ ਵਿੱਚ ਸਟੇ ਲੈ ਲਿਆ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਜੀ
ਸਟੇ ਤੋਂ ਬਾਅਦ ਉਹ ਪ੍ਰੋਸੀਜਰ ਜਿਹੜਾ ਉੱਥੇ ਦਾ ਉੱਥੇ ਰੁਕ ਗਿਆ।
ਰੁਕ ਗਿਆ।
ਹੁਣ ਅੱਜ ਸਥਿਤੀ ਕੀ ਆ, ਉਹ ਸਟੇ ਮੀਟਿੰਗਾਂ ਰੱਦ ਕਰ ਦਿੱਤੀਆਂ ਹਾਈ ਕੋਰਟ ਨੇ।
ਹੂੰ ਹੂੰ
ਹੁਣ ਕੌਂਸਲ ਸੁਪਰੀਮ ਕੋਰਟ ਚਲੇ ਗਈ ਕਿ ਦੇਖੋ ਨੁਕਸਾਨ ਤਾਂ ਸ਼ਹਿਰ ਦਾ ਆ, ਰੇਲਵੇ ਰੋਡ ਰੁਕ ਗਿਆ, ਬਾਕੀ ਸਾਰੇ ਕੰਮ ਰੁਕ ਗਏ ਤੁਹਾਡਾ।
ਹੂੰ ਜੀ।
ਉਹ ਹੋਰ ਤਾਂ ਦੋ ਮੀਟਿੰਗਾਂ ਇਹੀ ਜਿਹਨਾਂ ਦੇ ਵਿੱਚ ਡਿਵੈਲਪਮੈਂਟ ਦੇ ਮਤੇ ਸੀ ਉਹੀ ਉਹਨਾਂ ਨੇ ਟਾਰਗੇਟ ਕੀਤੀਆਂ।
ਹੂੰ
ਹੁਣ ਫਿਰ ਅਸੀਂ ਇੱਕ ਇੱਧਰ ਤਾਂ ਕਹਿ ਰਹੇ ਆ ਕਿ ਅਸੀਂ ਰੇਲਵੇ ਰੋਡ ਬਣਾਉਣ ਦੇ ਹੱਕ 'ਚ ਆ, ਦੂਜੇ ਪਾਸੇ ਸੁਪਰੀਮ ਕੋਰਟ 'ਚ ਇਹਨਾਂ ਦੇ ਕਾਉਂਸਲਰ ਕੈਵੀਏਟ ਪਾਉਂਦੇ ਆ।
ਹੂੰ ਕੋਈ ਐਵੀਡੈਂਸ ਹੈ ਤੁਹਾਡੇ ਕੋਲ?
ਕੈਵੀਏਟਸ ਮੇਰੇ ਕੋਲ
ਦਿਖਾਓ ਜੀ। ਹੂੰ ਦਿਖਾਓ ਜੀ, ਕੈਮਰੇ ਅੱਗੇ ਦਿਖਾ ਦਿਓ ਜੀ।
ਤਾਂ ਇਸ ਸਮੇਂ ਵੱਡੇ ਖੁਲਾਸੇ ਜਿਹੜੇ ਆ ਡਾਕਟਰ ਕਮਲਜੀਤ ਲਾਲ ਜੀ ਕਰ ਰਹੇ ਆ, ਕਹਿੰਦੇ ਕਿ ਸੁਪਰੀਮ ਕੋਰਟ ਦੇ ਅੰਦਰ ਕੈਵੀਅਟ ਪਾਈ ਜਾਂਦੀ ਹੈ। ਸਰ, ਇਹਦਾ ਮਤਲਬ ਹੀ ਆਪਾਂ ਸਮਝਾ ਦਈਏ ਜਿਹੜੇ ਦਰਸ਼ਕ ਦੇਖ ਰਹੇ ਨੇ।
ਕੈਵੀਏਟ ਦਾ ਮਤਲਬ ਹੈ ਜੋ ਹਾਈ ਕੋਰਟ ਨੇ ਫੈਸਲਾ ਕੀਤਾ, ਜੇ ਉਹਦੇ ਤੇ ਸੁਪਰੀਮ ਕੋਰਟ ਸਟੇ ਨਾ ਦੇ ਦੇਵੇ, ਪਹਿਲਾਂ ਇਹਨਾਂ ਨੂੰ ਸੁਣਿਆ ਜਾਵੇ।
ਜੀ ਜੀ
ਉੱਥੇ ਚਾਹੁੰਦੇ ਆ ਕਿ ਕੰਮ ਨਾ ਹੋਵੇ, ਇੱਕ ਪਾਸੇ ਕੰਮ ਰੁਕਵਾ ਰਹੇ ਆ, ਦੂਜੇ ਪਾਸੇ ਸ਼ਹਿਰ ਵਾਸੀਆਂ ਨੂੰ ਗੁੰਮਰਾਹ ਕਰ ਰਹੇ ਆ ਕਿ ਮੈਨੂੰ ਤਾਂ ਰੇਲਵੇ ਰੋਡ ਦੀ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਹੂੰ
ਜੇ ਉਹਨਾਂ ਨੂੰ ਨਹੀਂ ਪ੍ਰੋਬਲਮ, ਅੱਜ ਵੀ ਮਾਨਯੋਗ ਏਡੀਸੀ ਸਾਹਿਬ ਕੋ ਰੇਲਵੇ ਰੋਡ ਵਾਲੇ ਗਏ, ਉਹਨਾਂ ਨੇ ਕੀ ਕਿਹਾ ਵੀ ਭਾਈ ਜਿਹੜੇ ਪਟੀਸ਼ਨਰ ਕਾਉਂਸਲਰ ਆ ਇਹਨਾਂ ਦੇ ਜਿਹੜੇ ਚਾਰ ਪੰਜ ਛੇ ਹੈਗੇ ਆ, ਵੀ ਉਹ ਲਿਖ ਕੇ ਦੇ ਦੇਣ ਕਿ ਰੇਲਵੇ ਰੋਡ ਬਣਾਉਣ ਤੇ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ, ਆਪਾਂ ਦੁਬਾਰਾ ਉਹੀ ਟੈਂਡਰ ਲਾ ਦਿੰਦੇ ਹਾਂ।
ਹੂੰ ਏਡੀਸੀ ਸਾਹਿਬ ਨੇ ਪ੍ਰੋਸੀਡਿੰਗ ਸਟੇ ਦੀ ਗੱਲ ਕੀਤੀ ਹੈ, ਆਪਾਂ ਉਹਨੂੰ ਵੀ ਸਮਝਾ ਦਈਏ ਪ੍ਰੋਸੀਡਿੰਗ ਸਟੇ ਹੁੰਦਾ ਕੀ ਹੈ ਤੇ ਕਿਹਨਾਂ ਵੱਲੋਂ ਲਿਆ ਗਿਆ।
ਮੈਡਮ ਕੁਲਵੰਤ ਕੌਰ ਦੀ ਅਗਵਾਈ ਦੇ ਵਿੱਚ ਪ੍ਰਵੀਨ ਭਾਟੀਆ ਜੀ, ਭੁੰਬਲਾ ਜੀ, ਪ੍ਰਿਥੀ ਚੰਦ ਜੀ, ਇਹਨਾਂ ਨੇ ਸਟੇ ਲਿਆ।
ਜੀ ਹੂੰ
ਸਟੇ ਦਾ ਮਤਲਬ ਹੈ ਮਿਊਨਿਸਪਲ ਕਮੇਟੀ ਦੀਆਂ ਉਹ ਮੀਟਿੰਗਾਂ ਦੇ ਵਿੱਚ ਜੋ ਵੀ ਪਾਸ ਹੋਇਆ ਉਹਨੂੰ ਰੋਕ ਲਾ ਦਿੱਤੀ ਜਾਵੇ। ਉਹਨਾਂ ਦੇ ਵਿੱਚ ਹੀ ਐਸਟੀਮੇਟ ਸੀਗੇ, ਉਹਨਾਂ 'ਚ ਰੇਲਵੇ ਰੋਡ ਸੀ, ਉਹਨਾਂ 'ਚ ਸਲੋ ਰੋਡ ਸੀ, ਉਹਨਾਂ 'ਚ ਹੀਰਾ ਜੱਟਾਂ ਮਹੱਲਾ ਰੋਡ ਸੀ, ਉਹਨਾਂ 'ਚ ਗੁਲਾਮ ਰੋਡ ਸੀ। ਆਪੇ ਹੀ ਸਟੇ ਲੈਂਦੇ, ਆਪੇ ਕਹੀ ਜਾਂਦੇ ਸਾਨੂੰ ਇਤਰਾਜ਼ ਕੋਈ ਨਹੀਂ ਬਣਾਉਣ 'ਚ। ਮੈਂ ਤਾਂ ਹੈਰਾਨ ਹਾਂ।
ਮਤਲਬ ਆਪ ਹੀ ਪਹਿਲਾਂ ਚੀਰਾ ਦਿੱਤਾ ਜਾਂਦਾ, ਫਿਰ ਆਪ ਹੀ ਫੂਕਾਂ ਮਾਰੀਆਂ ਜਾਂਦੀਆਂ ਕਿ ਕੁਝ ਨਹੀਂ ਹੁੰਦਾ, ਪਰ ਲਹੂ ਤਾਂ ਨਿਕਲ ਹੀ ਜਾਂਦਾ ਨਾ।
ਬਿਲਕੁਲ। ਨਹੀਂ, ਅੱਜ ਵੀ ਅੱਜ ਵੀ ਜੇ ਉਹ ਸ਼ਹਿਰ ਦੇ ਹਿਤੈਸ਼ੀ ਆ, ਰੇਲਵੇ ਰੋਡ ਬਣਾਉਣਾ ਚਾਹੁੰਦੇ ਆ, ਅੱਜ ਆਪਣੇ ਕੌਂਸਲਰਾਂ ਨੂੰ ਸੱਦ ਕੇ ਹਦਾਇਤ ਕਰਨ ਵੀ ਭਾਈ ਲਿਖ ਕੇ ਦਿਓ ਕਿ ਰੇਲਵੇ ਰੋਡ ਬਣਾਉਣ ਦੇ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਇੰਨੀ ਗੱਲ ਨਾਲ ਹੀ ਟੈਂਡਰ ਲੱਗ ਜਾਣੇ।
ਪਰ ਪਰ ਉਹ ਇਹ ਵੀ ਕਹਿੰਦੇ, ਦੂਜਾ ਜਿਹੜਾ ਧੜਾ ਹੈ ਉਹਨਾਂ ਨਾਲ ਗੱਲਬਾਤ ਹੁੰਦੀ, ਜਿਹੜੇ ਉਹਨਾਂ ਦੇ ਕੁਝ ਸਾਥੀ ਨੇ ਸਾਡੇ ਨਾਲ ਜਦੋਂ ਗੱਲਬਾਤ ਕਰਦੇ ਆ, ਉਹ ਇਹ ਕਹਿੰਦੇ ਕਿ ਜੇ ਵਾਈਸ ਪ੍ਰਧਾਨ ਦੀ ਇਲੈਕਸ਼ਨ ਹੋ ਜਾਵੇ ਫਿਰ ਸਭ ਕੁਝ ਸੌਰਟ ਆਊਟ ਹੋ ਜਾਣਾ। ਤੁਸੀਂ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ ਪਏ? ਮਤਲਬ ਜਿਹੜੀ ਮੌਜੂਦਾ ਸਰਕਾਰ ਹੈ ਉਹ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ ਪਏ?
ਅੱਠ ਨੌ ਵੀਹ ਸੌ ਬਾਈ ਨੂੰ ਡਾਇਰੈਕਟਰ ਲੋਕਲ ਬਾਡੀ ਨੇ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਕਰਵਾਉਣ ਲਈ ਲਿਖਿਆ ਗਿਆ ਸੀ।
ਹੂੰ ਹੂੰ
ਉਸ ਵੇਲੇ ਪ੍ਰਧਾਨ ਕੌਣ ਸੀ? ਸਚਿਨ ਦੀਵਾਨ ਜੀ। ਸਚਿਨ ਦੀਵਾਨ ਜੀ ਨੇ ਚਿੱਠੀ ਦੱਬ ਲਈ, ਕਿਸੇ ਨੂੰ ਦਿਖਾਈ ਨਹੀਂ।
ਹੂੰ ਹੂੰ
ਹੁਣ ਜਦੋਂ ਇਹਨਾਂ ਨੇ ਇਹ ਇਹ ਜਿਹੜੀ ਚਿੱਠੀ ਹੁਣ ਕਦੋਂ ਪਤਾ ਲੱਗੀ?
ਹੂੰ
ਜਿਸ ਵੇਲੇ ਇਹਨਾਂ ਨੇ ਪਟੀਸ਼ਨ ਦੇ ਵਿੱਚ ਸ਼ੋਅ ਕੀਤੀ। ਇਸ ਪ੍ਰਧਾਨ ਜੀ ਦੱਸਣ ਵੀ ਇਹਨਾਂ ਦੇ ਕੋਲੇ ਚਿੱਠੀ ਕਿੱਦਾਂ ਆਈ ਸੀ ਇਹ ਪਟੀਸ਼ਨਰ ਦੇ ਵਿੱਚ।
ਨਹੀਂ ਚਲੋ ਜੇ ਅੱਠ ਨੌ ਦੋ ਹਜ਼ਾਰ ਬਾਈ ਚ ਵਾਈਸ ਪ੍ਰਧਾਨ ਚੁਣਿਆ ਵੀ ਜਾਂਦਾ ਤਾਂ ਮੇਰੇ ਖਿਆਲ ਇੱਕ ਸਾਲ ਲਈ ਵੈਲਿਡ ਵੈਲਿਡ ਹੁੰਦਾ ਨਾ, ਫਿਰ ਦੁਬਾਰਾ ਤੇ ਤਾਂ ਫਿਰ ਚੁਣਨਾ ਹੀ ਪੈਣਾ ਸੀ।
ਹਾਂਜੀ ਹਾਂਜੀ
ਨਾਲੇ ਉਸ ਸਮੇਂ ਸਚਿਨ ਦੀਵਾਨ ਸੀਗੇ ਹੀ ਪ੍ਰਧਾਨ, ਤਾਂ ਵਾਈਸ ਪ੍ਰਧਾਨ ਦੀ ਹੋ ਸਕਦਾ ਲੋੜ ਨਾ ਹੋਵੇ।
ਬਿਲਕੁਲ। ਇਸੇ ਕਰਕੇ, ਕਿਉਂਕਿ ਮੈਂ ਅੱਜ ਵੀ ਚਾਹੁੰਦਾ ਕਿ ਇਲੈਕਸ਼ਨ ਹੋਣਾ ਚਾਹੀਦਾ ਪ੍ਰਧਾਨ ਦਾ, ਕੋਈ ਨਾ ਕੋਈ ਉਸ ਸੀਟ ਦੇ ਉੱਤੇ ਬੈਠਣਾ ਚਾਹੀਦਾ, ਉਹ ਤਾਂ ਕਿ ਸ਼ਹਿਰ ਦੇ ਲੋਕਾਂ ਲਈ ਜਵਾਬਦੇਹ ਹੋਵੇ, ਕੰਮ ਸ਼ਹਿਰ ਦਾ ਸੌਖਾ ਹੋਵੇ।
ਹੂੰ ਹੂੰ
ਅਸੀਂ ਤਾਂ ਚਾਹੁੰਦੇ ਹਾਂ। ਹੁਣ ਇਲੈਕਸ਼ਨ ਰੱਖੀ ਵੀ ਸੀ, ਜੇ ਉਹ ਡਿਲੇ ਹੋਇਆ ਤਾਂ ਇਸੇ ਕਰਕੇ ਹੋਇਆ ਜਦ ਹਾਈ ਕੋਰਟ 'ਚ ਪ੍ਰੋਸੀਡਿੰਗ ਹੀ ਸਟੇ ਹੋ ਗਈਆਂ ਸਾਰੀਆਂ।
ਪਰ ਉਹ ਉਹ ਤਾਂ
ਹਾਈ ਕੋਰਟ ਦੇ ਵਿੱਚ ਇਹਨਾਂ ਨੇ ਰੋਕ ਲਾਤੀ ਕਿ ਭਾਈ ਕੁਛ ਨਹੀਂ ਕਰਨਾ, ਜਿੰਨਾ ਚਿਰ ਉਹ ਕੁਛ ਨਹੀਂ ਕਰਨਾ ਕੁਛ ਵੀ ਨਹੀਂ ਹੋ ਸਕਦਾ ਸੀ।
ਨਹੀਂ, ਪਰ ਪਰ ਡਾਕਟਰ ਸਾਹਿਬ, ਇੱਕ ਗੱਲ ਹੋਰ ਵੀ ਕਹੀ ਜਾਂਦੀ ਹੈ ਨਾ, ਤੁਹਾਡੇ ਵਿਰੋਧ ਤੁਹਾਡੇ ਵਿਰੋਧੀ ਧੜੇ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਵਾਈਸ ਪ੍ਰਧਾਨ ਦੀ ਇਲੈਕਸ਼ਨ ਜੇ ਹੋ ਜਾਵੇ, ਵਾਈਸ ਪ੍ਰਧਾਨ ਚੁਣਿਆ ਜਾਵੇ, ਤਾਂ ਫਿਰ ਉਸ ਤੋਂ ਬਾਅਦ ਤੁਸੀਂ ਜਿਹੜੇ ਮੀਟਿੰਗ ਆਏ ਉਹ ਕਹਿੰਦੇ ਲੀਗਲ ਹੋ ਜਾਣੀ ਆ, ਫਿਰ ਉਹਦੇ ਵਿੱਚ ਤੁਸੀਂ ਏਜੰਡਾ
ਜਦੋਂ ਕੇਸ ਦਾ ਫੈਸਲਾ ਹੋ ਗਿਆ, ਉਹ ਕਿੱਦਾਂ ਲਈ ਪਿੱਛੇ ਤੋਂ ਕਿੱਦਾਂ ਲੀਗਲ ਹੋ ਗਈਆਂ ਜੀ?
ਹੂੰ
ਵਾਈਸ ਪ੍ਰਧਾਨ ਅੱਜ ਬਣੂਗਾ, ਉਹ ਬੈਕ ਡੇਟ ਤੋਂ ਲੀਗਲ ਕਿੱਦਾਂ ਹੋ ਜਾਣਗੀਆਂ ਮੀਟਿੰਗਾਂ ਜੀ?
ਹੂੰ
ਉਹ ਤਾਂ ਆਉਣ ਵਾਲੇ ਸਮੇਂ 'ਚ ਨਵੀਆਂ ਮੀਟਿੰਗਾਂ ਕਰੇਗਾ, ਦੁਬਾਰਾ ਐਸਟੀਮੇਟ ਪਾਸ ਕਰੂਗਾ, ਦੁਬਾਰਾ ਚੰਡੀਗੜ੍ਹ ਜਾਉਂਗੇ, ਵੈਟ ਕਰਾਉਂਗੇ, ਫਿਰ ਉਹਨੂੰ ਦੁਬਾਰਾ ਟੈਂਡਰ ਲਾਉਂਗੇ, ਘੱਟ ਤੋਂ ਘੱਟ ਚਾਰ ਪੰਜ ਮਹੀਨੇ ਦਾ ਹੋਰ ਕੰਮ ਲੱਗੂ।
ਮਤਲਬ ਆਪਾਂ ਹੂੰ ਹੂੰ ਮਤਲਬ ਚਾਰ ਪੰਜ ਮਹੀਨੇ ਦਾ ਆਪਾਂ ਪ੍ਰੋਸੈਸ ਮੰਨ ਕੇ ਉਹ ਚੱਲੀਏ ਤੇ ਹੋ ਸਕਦਾ ਛੱਬੀ ਵਿੱਚ ਇਲੈਕਸ਼ਨਾਂ 'ਚ ਫਿਰ ਚੋਣ ਜਾਬਤਾ ਲੱਗ ਜੇ, ਫਿਰ ਮਤਲਬ ਫਿਰ ਲਟ ਗਿਆ ਕੰਮ।
ਬਿਲਕੁਲ, ਇੱਕ ਬਜਟ ਪਾਸ ਕਰਾਉਣਾ ਪੈਣਾ ਨਵਾਂ ਦੁਬਾਰਾ, ਇਕੱਤੀ ਮਾਰਚ ਨੂੰ ਖਤਮ ਹੋ ਗਿਆ ਪਿਛਲਾ ਬਜਟ, ਨਵੇਂ ਬਜਟ 'ਚ ਆਊਗਾ, ਨਵਾਂ ਬਜਟ ਸੈਂਕਸ਼ਨ ਹੋਊਗਾ, ਹਰ ਚੀਜ਼ ਨੂੰ ਟਾਈਮ ਲੱਗਦਾ ਜੀ।
ਹੂੰ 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 ਪਰ ਜੇ ਸਟੇ ਵਾਪਸ ਹੋ ਜਾਂਦਾ ਫਿਰ ਟੈਂਡਰ, ਜਿਵੇਂ ਏਡੀਸੀ ਸਾਹਿਬ ਨੇ ਕਿਹਾ, ਉਹ ਕਹਿੰਦੇ ਤੁਸੀਂ ਅੱਜ ਵਾਪਸ ਕਰੋ।
ਸਟੇ ਵਾਪਸ ਲੈਣ ਦੀ ਵੀ ਨਹੀਂ ਲੋੜ, ਜਿਹੜੇ ਪਟੀਸ਼ਨਰ ਆ ਉਹ ਲਿਖ ਕੇ ਦੇ ਦੇਣ ਕਿ ਸਾਨੂੰ ਰੇਲਵੇ ਰੋਡ ਬਣਾਉਣ 'ਚ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਅਫਸਰ ਇਸ ਗੱਲੋਂ ਡਰਦੇ ਹੁੰਦੇ ਵੀ ਇਹ ਕੰਟੈਂਪਟ ਪਾਣਗੇ, ਇਹ ਲਿਖ ਕੇ ਦੇਣਗੇ, ਉਹ ਥੋੜੇ ਸੇਫ ਹੋ ਜਾਣਗੇ, ਉਹ ਟੈਂਡਰ ਲਾ ਦੇਣਗੇ।
ਹੂੰ ਨਹੀਂ, ਮੰਨ ਲਓ ਅੱਜ ਲਿਖ ਕੇ ਦੇ ਦਿੰਦੇ ਆ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਇਤਰਾਜ਼ ਕੋਈ ਨਹੀਂ ਆ, ਫਿਰ ਕਿੰਨੀ ਦੇਰ 'ਚ ਟੈਂਡਰ ਲੱਗ ਜਾਊਗਾ?
ਤਾਂ ਵਿਦਇਨ ਵਿਦਇਨ ਵਨ ਵੀਕ ਮੇਰੇ ਖਿਆਲ ਟੈਂਡਰ ਕਾਲ ਹੋ ਜਾਣੇ, ਅਖਬਾਰ 'ਚ ਹੀ ਆਉਂਦੇ ਹੁੰਦੇ ਆ, ਹੋ ਜਾਣਗੇ।
ਹੂੰ ਮਤਲਬ ਜੇ ਉਹ ਆਪਣੀ ਉਹ ਪਟੀਸ਼ਨ ਵਾਪਸ ਲੈ ਲੈਂਦੇ ਆ ਤਾਂ ਵਿਦਨ ਵੀਕ ਹੋ ਸਕਦਾ ਕੰਮ ਸ਼ੁਰੂ ਹੋ ਜਾਵੇ।
ਦੋਹਰਾ ਕਿਰਦਾਰ ਹੈ ਜੀ, ਹਰ ਗੱਲ ਦੇ ਵਿੱਚ ਡਬਲ ਮੀਨਿੰਗ, ਹਰ ਗੱਲ 'ਚ ਡਬਲ ਮਾਈਂਡਡ, ਲੋਕਾਂ ਨੂੰ ਕੁਝ ਦਿਖਾਣਾ, ਪਰਦੇ ਪਿੱਛੇ ਕੁਝ ਕਰਨਾ, ਇਦਾਂ ਦੀ ਰਾਜਨੀਤੀ ਬਹੁਤਾ ਚਿਰ ਨਹੀਂ ਚੱਲਦੀ ਹੁੰਦੀ।
ਹੂੰ
ਮੈਂ ਜ਼ਰੂਰ ਕਹੂੰਗਾ ਇੱਕ ਦਿਨ ਸਾਹਮਣੇ ਆਣਾ ਜੀ। ਹੁਣ ਜਿਹੜੀ ਮੈਂ ਕਹਿੰਦਾ ਕੈਵੀਏਟ ਕਿਉਂ ਪਾਈ ਫਿਰ, ਜੇ ਤੁਹਾਨੂੰ ਇਤਰਾਜ਼ ਹੀ ਕੋਈ ਨਹੀਂ ਰੇਲਵੇ ਰੋਡ ਬਣਾਉਣ ਤੇ, ਫਿਰ ਆਪਾਂ ਸੁਪਰੀਮ ਕੋਰਟ ਕੀ ਕਰਨ ਚਲੇ ਗਏ? ਸੁਪਰੀਮ ਕੋਰਟ ਕੈਵੀਏਟ ਪਾਣ ਗਏ ਤੁਸੀਂ
ਸੁਪਰੀਮ ਕੋਰਟ ਨੂੰ ਕੈ ਕੈਵੀਏਟ 'ਚ ਮਤਲਬ ਇਹ ਕਿਹਾ ਗਿਆ ਕਿ ਪਹਿਲਾਂ ਸਾਡੀ ਸੁਣਵਾਈ ਹੋਵੇ।
ਉਹਨਾਂ ਦੀ, ਹਾਂ ਵੀ ਸਾਡੀ ਸੁਣਵਾਈ ਹੋਵੇ, ਇਹਨਾਂ ਨੂੰ ਹਾਈ ਕੋਰਟ ਦਾ ਜਿਹੜਾ ਫੈਸਲਾ ਹੋਇਆ ਮੀਟਿੰਗਾਂ ਜਿਹਦੇ 'ਚ ਰੱਦ ਕੀਤੀਆਂ ਆ, ਉਹਦਾ ਸਟੇ ਕਰਨ, ਵੀ ਸਟੇ ਨਾ ਹੋਵੇ।
ਹੂੰ ਮਤਲਬ ਮੈਂ ਪਹਿਲਾਂ ਵੀ ਗੱਲ ਤੁਹਾਡੇ ਨਾਲ ਕੀਤੀ ਸੀ, ਇਸੇ ਥਾਂ ਤੇ ਖੜ੍ਹ ਕੇ ਕੀਤੀ ਸੀਗੀ, ਐਦਾਂ ਲੱਗਦਾ ਕਿ ਜਿੱਦਬਾਜ਼ੀ ਵਿੱਚ ਪਿਸ ਲੋਕ ਰਹੇ ਆ, ਹੈ ਦੋ ਧੜਿਆਂ ਦੀ ਲੜਾਈ, ਮਤਲਬ ਉਹੀ ਹੈ, ਕਹਿੰਦੇ ਇੱਕ ਤਵੇ ਦੀ ਰੋਟੀ ਕੀ ਕੀ ਛੋਟੀ ਕੀ ਮੋਟੀ, ਪਰ ਪਿਸ ਲੋਕ ਰਹੇ ਆ।
ਮੈਨੂੰ ਤਾਂ ਜਿੱਦ ਵੀ ਸਮਝ ਨਹੀਂ ਆਉਂਦੀ ਵੀ ਤੁਹਾਡੀ ਟੈਨਿਓਰ ਦੇ ਵਿੱਚ ਸੜਕ ਬਣੀ, ਟੁੱਟ ਗਈ, ਲੁੱਕ ਤਾਂ ਰਹੀ ਨਹੀਂ, ਰੇਤਾ ਆ ਗਿਆ ਕਿਤੇ, ਜਿੱਥੇ ਕਿਤੇ ਟਾਈਲਾਂ ਲੱਗੀਆਂ ਉਹੀ ਆ, ਲੁੱਕ ਦਿਖਦੀ ਕਿਤੇ?
ਹੂੰ ਹੂੰ ਹੂੰ
ਮੇਰੇ ਖਿਆਲ 'ਚ ਚਾਲੀ ਪਰਸੈਂਟ ਜਗ੍ਹਾ ਤੇ ਵੀ ਲੁੱਕ ਮੈਨੂੰ ਨਹੀਂ ਦਿਖਦੀ ਰੇਲਵੇ ਰੋਡ ਤੇ।
ਪਰ ਉਹ ਪਰ ਉਸ ਸਮੇਂ ਤੁਸੀਂ
ਵੀ ਤੁਹਾਡੇ ਸਮੇਂ ਦੌਰਾਨ ਮਾੜੀ ਬਣੀ, ਆਪਾਂ ਮੰਨਦੇ ਆ ਬਣ ਗਈ, ਵੀ ਹੁਣ ਤੁਸੀਂ ਬਣਨ 'ਚ ਰੋਕ ਕਿਉਂ ਪਾਉਂਦੇ?
ਪਰ ਉਸ ਸਮੇਂ ਤੁਸੀਂ
ਇਹਦਾ ਮਤਲਬ ਇਹ ਹੋਇਆ ਵੀ ਸਾਡੇ ਸਮੇਂ 'ਚ ਮਾੜੀ ਬਣ ਗਈ, ਦੂਜੇ ਦੇ ਟਾਈਮ 'ਚ ਬਣ ਨਹੀਂ ਦੇਣੀ, ਇਹ ਕਿਹੜੀ ਗੱਲ ਹੋਈ?
ਮਤਲਬ ਤੁਸੀਂ ਵੀ ਉਸ ਸਮੇਂ ਜਿਹੜੇ ਮੌਜੂਦਾ ਹਾਕਮ ਸੀਗੇ, ਜਿਹਨਾਂ ਤੁਸੀਂ ਨਾਂ ਵੀ ਲੈ ਰਹੇ ਹੋ, ਤੁਸੀਂ ਉਹਨਾਂ ਨਾਲ ਸੀ, ਤੁਸੀਂ ਰੋਕਿਆ ਟੋਕਿਆ, ਤੁਸੀਂ ਨਹੀਂ ਕਿਹਾ ਕਿ ਮਟੀਰੀਅਲ ਵਧੀਆ ਨਹੀਂ ਹੈਗਾ?
ਮੈਂ ਨਾਲ ਸੀ, ਬਿਲਕੁਲ ਨਾਲ ਸੀ। ਮੈਂ ਪਿਛਲੀ ਇੰਟਰਵਿਊ 'ਚ ਵੀ ਸ਼ਾਇਦ ਇਹ ਗੱਲ ਕਹੀ ਸੀ ਕਿ ਮੈਂ ਪ੍ਰਧਾਨ ਜੀ ਨੂੰ ਜਾ ਕੇ ਬੇਨਤੀ ਕੀਤੀ ਸੀ ਕਿ ਭਾਈ ਪਰਮ ਸਿੰਘ ਖਾਲਸੇ ਨੇ ਉੱਥੇ ਖੜ੍ਹ ਕੇ ਲਾਈਵ ਹੋਇਆ ਵੀ ਭਾਈ ਸੜਕ ਟੁੱਟਣ ਲੱਗ ਪਈ ਆ, ਇਸ ਕਰਕੇ ਆਪਾਂ ਨੂੰ ਇਹ ਪੇਮੈਂਟ ਕਰਨੀ ਬਣਦੀ ਨਹੀਂ।
ਜੀ। ਹੂੰ ਹੂੰ
ਉਹਨਾਂ ਨੇ ਪੁੱਛਿਆ ਹੀ ਨਹੀਂ। ਹੁਣ ਮੈਂ ਮੈਂ ਉਹਨਾਂ ਦੇ ਨਾਲ ਸੀਗਾ ਉਸ ਵੇਲੇ ਤਾਂ ਨਾਲ ਹੀ ਸੀ, ਆਹ ਲੈਟਰ ਨਹੀਂ ਸਾਨੂੰ ਪਤਾ, ਇਹ ਲੈਟਰ ਪ੍ਰਧਾਨਗੀ ਦੀ ਚੋਣ ਕਰਾਉਣ ਵਾਲੀ ਉਹਨਾਂ ਦੇ ਟਾਈਮ 'ਚ ਹੀ ਦੱਬੀ।
ਹੂੰ ਫਿਰ ਇਹ ਲੈਟਰ ਕੰਸੀਲ ਕਿਉਂ ਕੀਤਾ ਗਿਆ ਹੋਊਗਾ, ਇਹਨੂੰ ਹਾਈਡ ਕਿਉਂ ਕੀਤਾ ਹੋਊਗਾ, ਲੁਕੋਇਆ ਕਿਉਂ ਗਿਆ ਹੋਊਗਾ, ਤੁਸੀਂ ਕੀ ਸਮਝਦੇ ਹੋ?
ਉਹ ਇਲੈਕਸ਼ਨ ਹੀ ਨਹੀਂ ਕਰਾਉਣਾ ਚਾਹੁੰਦੇ ਸੀ ਖੁਦ, ਉਹ ਜਦੋਂ ਹਾਈ ਕੋਰਟ ਤੁਸੀਂ ਪ੍ਰਧਾਨਗੀ ਦੀ ਇਲੈਕਸ਼ਨ ਤੇ ਮੀਟਿੰਗਾਂ ਨੂੰ ਲੈ ਕੇ ਦੋ ਪੁਆਇੰਟਾਂ ਤੇ ਹਾਈ ਕੋਰਟ ਚਲੇ ਗਏ, ਜਿੰਨਾ ਚਿਰ ਹਾਈ ਕੋਰਟ ਦਾ ਡਿਸੀਜਨ ਨਹੀਂ ਸੀ ਆਉਂਦਾ, ਪ੍ਰਧਾਨ ਦੀ ਚੋਣ ਹੋ ਨਹੀਂ ਸੀ ਸਕਦੀ।
ਹੂੰ ਹੂੰ
ਹੁਣ ਜਦੋਂ ਹਾਈ ਕੋਰਟ ਦਾ ਫੈਸਲਾ ਆ ਗਿਆ ਤਾਂ ਸਰਕਾਰ ਨੇ ਪ੍ਰਧਾਨ ਦੀ ਚੋਣ ਰੱਖ ਦਿੱਤੀ।
ਹੂੰ ਜੀ।
ਹੁਣ ਤਾਂ ਉਹਦੀ ਤਾਂ ਕੋਈ ਗਲਤ ਨਹੀਂ ਹੈ। ਹੁਣ ਤਾਂ ਹੁਣ ਤਾਂ ਚੋਣ ਤਾਂ ਹੋ ਹੀ ਜਾਣੀ, ਅੱਜ ਨਹੀਂ ਕੱਲ੍ਹ ਹੋਏਗੀ।
ਅਠਾਰਾਂ ਮਾਰਚ ਨੂੰ ਜਦੋਂ ਚੋਣ ਹੋਣੀ ਸੀ ਵਾਈਸ ਪ੍ਰਧਾਨ ਦੀ, ਫਿਰ ਰੁਕਵਾਈ ਕਿਹਨੇ ਆ ਜੀ? ਉਹ 'ਚ ਵੀ ਕਹਿੰਦੇ ਕਿ ਮੌਜੂਦਾ ਸਰਕਾਰ ਦੀ ਜਿਹੜੀ ਤਾਕਤ ਆ, ਜਿਹੜੀ ਪਾਵਰ ਨੂੰ ਹਥਿਆਰ ਸਮਝ ਹਥਿਆਰ ਬਣਾ ਕੇ ਵਰਤਿਆ ਗਿਆ।
ਨਹੀਂ, ਰੁਕਵਾਈ ਦਾ ਮੈਨੂੰ ਨਹੀਂ ਪਤਾ, ਨਾ ਮੇਰੇ ਖਿਆਲ 'ਚ ਇੱਦਾਂ ਰੁਕਵਾਈ ਜਾਂਦੀ ਹੈ।
ਹੂੰ
ਇਹ ਤਾਂ ਐਸਡੀਐਮ ਸਾਹਿਬ ਬਿਹਤਰ ਦੱਸ ਸਕਦੇ ਆ।
ਹੂੰ
ਮੈਂ ਵੀ ਜਿਸ ਵੇਲੇ ਆਉਣ ਲਈ ਤਿਆਰ ਸੀਗਾ, ਮੈਂ ਤਾਂ ਤਿਆਰ ਸੀ ਮੀਟਿੰਗ 'ਚ ਆਉਣ ਲਈ, ਫੋਨ ਗਿਆ ਕਮੇਟੀ ਘਰੋਂ ਵੀ ਭਾਜੀ ਇੱਦਾਂ ਕੋਈ ਲੈਟਰ ਆਈ ਆ ਵੀ ਮੀਟਿੰਗ ਰੱਦ ਹੋ ਗਈ।
ਹੂੰ
ਮੈਂ ਕਿਹਾ ਜੀ ਮੈਨੂੰ ਪਤਾ ਨਹੀਂ, ਮੈਨੂੰ ਪਤਾ ਕਰ ਲੈਣ ਦਿਓ। ਮੈਂ ਫੋਨ ਕਰਕੇ ਪੁੱਛਿਆ, ਉਹ ਕਹਿੰਦੇ ਵਾਕਿਆ ਹੀ ਆਈ ਆ।
ਨਹੀਂ, ਕਹਿੰਦੇ ਮੌਜੂਦਾ ਸਰਕਾਰ ਜਿਹੜੇ ਨੁਮਾਇੰਦੇ ਉਹਦਾ ਪ੍ਰੈਸ਼ਰ ਸੀ, ਉਹਨਾਂ ਦਾ ਪ੍ਰੈਸ਼ਰ ਸੀ, ਇਸ ਕਰਕੇ ਰੁਕ ਗਈ ਮੀਟਿੰਗ।
ਪਤਾ ਨਹੀਂ ਕਿਹਦਾ ਪ੍ਰੈਸ਼ਰ ਹੈ ਜੀ, ਕੌਣ ਪ੍ਰੈਸ਼ਰ। ਤਾਂ ਹਾਈ ਕੋਰਟ ਦੇ ਹੁਕਮ ਸੀ, ਇਹ 'ਚ ਪ੍ਰੈਸ਼ਰ ਕੀ ਹੋ ਸਕਦਾ?
ਹੂੰ
ਹਾਈ ਕੋਰਟ ਦੇ ਹੁਕਮਾਂ ਤੇ ਪ੍ਰਧਾਨਗੀ ਦੀ ਚੋਣ ਹੋ ਰਹੀ ਸੀ।
ਤੇ ਐਸਡੀਐਮ ਸਾਹਿਬ ਵੀ ਜਵਾਬਦੇਹ ਆ, ਜੇ ਉਹਨਾਂ ਨੂੰ ਕੱਲ ਪੁੱਛਿਆ ਜਾਂਦਾ, ਤਲਬ ਕੀਤਾ ਜਾਂਦਾ, ਜਵਾਬਦੇਹ ਆ।
ਐਸਡੀਐਮ ਸਾਹਿਬ ਵੀ ਤਾਂ ਉਹੀ ਇਹੋ ਹੀ ਬਿਹਤਰ ਦੱਸ ਸਕਦੇ ਆ।
ਹੂੰ
ਉਹਨਾਂ ਨੇ ਤਾਂ ਇਹੀ ਲਿਖਿਆ ਸੀ ਕਿ ਬਿਮਾਰ ਹੋਣ ਕਾਰਨ। ਉਹਨਾਂ ਬਿਮਾਰ ਤਾਂ ਕੋਈ ਵੀ ਹੋ ਸਕਦਾ, ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ।
ਪੋਸਟਪੋਨ ਹੋਈ ਹੈ, ਕੈਂਸਲ ਨਹੀਂ ਹੋਈ।
ਨਹੀਂ, ਪੋਸਟਪੋਨ ਹੀ ਹੋਈ ਹੈ ਜੀ, ਨਹੀਂ ਕੈਂਸਲ ਨਹੀਂ।
ਹਾਂ, ਕੈਂਸਲ ਨਹੀਂ ਹੋਈ। ਆਪਾਂ ਇਹ ਗੱਲ ਵੀ ਸਮਝੀਏ ਕਿ ਜਿਹੜੀ ਇਲੈਕਸ਼ਨ ਹੈ ਉਹ ਪੋਸਟਪੋਨ ਹੋਈ ਹੈ, ਉਹ ਕੈਂਸਲ ਨਹੀਂ ਹੋਈ। ਅੱਛਾ ਡਾਕਟਰ ਸਾਹਿਬ, ਕੀ ਲੱਗਦਾ ਕਿ ਹੁਣ ਵਾਈਸ ਪ੍ਰਧਾਨ ਬਣ ਕੌਣ ਸਕਦਾ, ਵੋਟਾਂ ਕਿੱਧਰ ਜ਼ਿਆਦਾ ਨੇ?
ਦੇਖੋ, ਇਹ ਤਾਂ ਇਹ ਤਾਂ ਨਹੀਂ ਕੁਝ ਵੀ ਕਹਿ ਸਕਦੇ, ਕਿਉਂਕਿ ਵਾਈਸ ਪ੍ਰਧਾਨ ਜਿਹੜਾ ਵੀ ਬਣੇਗਾ, ਮੈਂ ਮੈਂ ਖੁਦ ਚਾਹੁੰਦਾ, ਅਸੀਂ ਚਾਹੁੰਦੇ ਹਾਂ ਕਿ ਜਲਦੀ ਹੋਵੇ, ਕਿਉਂਕਿ ਇਲੈਕਸ਼ਨ ਹੋਣੀ ਚਾਹੀਦੀ ਹੈ, ਕੋਈ ਨਾ ਕੋਈ ਜ਼ਿੰਮੇਵਾਰ ਬਣਨਾ ਚਾਹੀਦਾ, ਜਿਹੜਾ ਮਰਜ਼ੀ ਬਣ ਜਾਏ।
ਹੂੰ
ਜਿਹਦੇ ਕੋਲ ਜ਼ਿਆਦਾ ਐਮਸੀ ਆ ਉਹ ਬਣ ਜਾਏਗਾ। ਸਰਦਾਰ ਅੰਗਦ ਸਿੰਘ ਨੇ ਕਿਹਾ ਸੀ ਕਿ ਐਸਡੀਐਮ ਸਾਹਿਬ ਬਿਮਾਰ ਹੋ ਗਏ ਤਾਂ ਦੂਜੇ ਤੋਂ ਚੋਣ ਕਰਾ ਲੈਣੀ ਚਾਹੀਦੀ ਸੀ। ਮੈਂ ਤਾਂ ਸੁਣ ਕੇ ਹੀ ਸੰਨ ਹੋ ਗਿਆ, ਕਿਉਂਕਿ ਇਦਾਂ ਵੀ ਹੁੰਦਾ ਕਦੇ
ਹੂੰ ਹੂੰ ਦੂਜਾ ਕੌਣ?
ਕਿਸੇ ਤੋਂ ਵੀ? ਇਹ ਪੋਸੀਬਲ ਹੈ?
ਹੂੰ ਹੂੰ
ਤੁਸੀਂ ਇੱਕ ਬੰਦੇ ਨੂੰ as a election observer, as a election ਤੁਸੀਂ ਰਿਟਰਨਿੰਗ ਅਫਸਰ ਨਿਯੁਕਤ ਕਰਦੇ ਆ, ਤੁਸੀਂ ਇਮੀਡੀਏਟ ਉਹਨੂੰ ਬਦਲਿਆ ਨਹੀਂ ਜਾ ਸਕਦਾ।
ਜੀ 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 ਜੀ
ਉਹ ਉਹਨੇ ਇਲੈਕਸ਼ਨ ਕੰਡਕਟ ਕਰਾਣੇ ਹੁੰਦੇ, ਪਤਾ ਵੀ ਹੁੰਦਾ ਲੋਕਾਂ ਨੂੰ, ਕਿਉਂ ਗੁੰਮਰਾਹ ਕਰਦੇ, ਸਮਝ ਨਹੀਂ ਆਉਂਦੀ।
ਜੀ ਹੂੰ ਅੱਛਾ, ਤੁਸੀਂ ਦੋਹਰੇ ਮਾਪਦੰਡ ਕਿਉਂ ਕਿਹਾ?
ਦੋਹਰੇ ਮਾਪਦੰਡ ਆ ਜੀ, ਇੱਕ ਪਾਸੇ ਆਪਾਂ ਰੁਕਵਾ ਰਹੇ ਹਾਂ, ਦੂਜੇ ਪਾਸੇ ਤੁਸੀਂ ਕਹਿ ਰਹੇ ਆ ਕਿ ਮੈਂ ਨਾਲ ਆ, ਬਣ ਜਾਵੇ।
ਹੂੰ
ਮੈਂ ਤਾਂ ਬਿਲਕੁਲ ਚਾਹੁੰਦਾ ਹੀ ਨਹੀਂ, ਮੈਂ ਤਾਂ ਚਾਹੁੰਦਾ ਸਵੇਰ ਨੂੰ ਬਣੇ।
ਹੂੰ ਸੜਕ ਦਾ ਕੰਮ ਕਿਵੇਂ ਰੁਕਵਾ ਰਹੇ? ਇੱਕ ਵਾਰ ਫਿਰ ਤੋਂ ਦੱਸੋ।
ਜਦੋਂ ਹਾਈ ਕੋਰਟ ਚਲੇ ਗਏ, ਜਿੰਨਿਆਂ ਦੇਖੋ ਉਹਨਾਂ ਨੇ ਹੁਣ ਬੜਾ ਰੌਲਾ ਪੈਂਦਾ ਜੀ, ਦੋ ਦੋ ਮੀਟਿੰਗਾਂ ਦੀ ਕੰਟੈਂਪਟ ਪਾ ਦਿੱਤੀ ਜੀ, ਉਹ ਹੋ ਗਿਆ ਜੀ, ਜਿੰਦਰਜੀਤ ਕੌਰ ਤੇ ਕੇਸ ਕਰਤਾ ਜੀ, ਕਮਲਜੀਤ ਤੇ ਕਰਤਾ ਜੀ।
ਹੂੰ ਹੂੰ ਜੀ ਜੀ
ਕੀ ਕੀਤਾ? ਉਹਨਾਂ ਦੋਨਾਂ ਮੀਟਿੰਗਾਂ 'ਤੇ ਡਿਵੈਲਪਮੈਂਟ ਦੇ ਮਤੇ ਸੀ, ਉਹ ਦੋਨਾਂ ਮੀਟਿੰਗਾਂ ਨੂੰ ਲੈ ਕੇ ਤੁਸੀਂ ਹਾਈ ਕੋਰਟ ਗਏ।
ਜੀ ਜੀ
ਜਦੋਂ ਡਿਵੈਲਪਮੈਂਟ ਵਾਲੀਆਂ ਮੀਟਿੰਗਾਂ ਨੂੰ ਹੀ ਚੈਲੰਜ ਕਰਨਾ, ਉਹਦੇ ਤੇ ਹਾਈ ਉਹਨਾਂ ਨੂੰ ਰੱਦ ਕਰਾਉਣਾ, ਤਾਂ ਆਪ ਹੀ ਡਿਵੈਲਪਮੈਂਟ ਰੁਕ ਗਈ, ਆਪ ਹੀ ਦੋਹਰਾ ਮਿਆਰ ਹੋ ਗਿਆ।
ਹੂੰ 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 ਅੱਛਾ, ਇੱਕ ਗੱਲ ਹੋਰ ਵੀ ਆਪਾਂ ਸਮਝੀਏ ਕਿ ਹੁਣ ਜਿਹੜੀਆਂ ਮੀਟਿੰਗ ਸੀਗੀਆਂ ਉਹ ਇਲੀਗਲ ਮੰਨੀਆਂ ਗਈਆਂ, ਤੇ ਵਾਈਸ ਪ੍ਰਧਾਨ ਚੁਣਨ ਤੋਂ ਬਾਅਦ ਬੰਦੇ ਤਾਂ ਉਹੀ ਰਹਿਣੇ ਆ, ਫਿਰ ਲੀਗਲ ਕਿੱਦਾਂ ਹੋ ਜੂਗੀਆਂ?
ਬਿਲਕੁਲ ਬਿਲਕੁਲ ਉਹੀ ਰਹਿਣਾ।
ਇਹ ਤਾਂ ਜੀ ਉਹ ਕਹਿਣ ਵਾਲੇ ਹੀ ਦੱਸ ਸਕਦੇ ਆ। ਮੀਟਿੰਗ ਤਾਂ ਬੈਕਡੇਟ 'ਚ ਮੀਟਿੰਗ ਕਦੇ ਹੁੰਦੀ ਹੈ ਜੀ? ਮੀਟਿੰਗ ਇਹ ਲਾਈਵ ਸਾਰਾ ਕੁਝ ਹੁੰਦਾ, ਏਜੰਡਾ ਨਿਕਲਦਾ, ਏਜੰਡਾ ਕੱਢ ਕੇ ਫਿਰ ਉਹ ਕਾਰਵਾਈ ਪੈਣੀ ਆ। ਪ੍ਰੈਜ਼ੈਂਟ ਡੇਟ ਦੇ ਵਿੱਚ ਤਾਂ ਮੀਟਿੰਗ ਹੋ ਸਕਦੀ ਆ, ਬੈਕ ਡੇਟ 'ਚ ਕਿੱਦਾਂ ਹੋ ਸਕਦੀ ਆ? ਹੁਣ ਦੁਬਾਰਾ ਐਸਟੀਮੇਟ ਬਣਾਉਂਗੇ, ਦੁਬਾਰਾ ਪਾਸ ਕਰੂੰਗੇ, ਦੁਬਾਰਾ ਬਜਟ ਲਿਆਵਾਂ, ਨਵਾਂ ਲਿਆਵਾਂਗੇ ਆਪਾਂ। ਇਕੱਤੀ ਮਾਰਚ ਨੂੰ ਖਤਮ ਹੋ ਗਿਆ ਪਿਛਲਾ ਬਜਟ, ਦੁਬਾਰਾ ਹੀ ਸਾਰਾ ਪ੍ਰੋਸੀਜਰ ਕਰਨਾ ਪੈਣਾ ਜੀ ਜਿਹੜਾ ਹੋ ਚੁੱਕਿਆ ਉਹ।
ਮਤਲਬ ਜੇ ਆਪਾਂ ਸਮਝੀਏ ਵਾਈਸ ਪ੍ਰਧਾਨ ਵਾਈਸ ਵਾਈਸ ਪ੍ਰਧਾਨ ਬਣਦਾ ਤਾਂ ਕੰਮ ਡਿਲੇ ਹੋਵੇਗਾ, ਛੇ ਸੱਤ ਮਹੀਨੇ ਅੱਗੇ ਚਲੇ ਜਾਵੇਗਾ।
ਇਹ ਡਿਲੇ ਕਰ ਰਹੇ ਆ, ਹੋਰ ਕੁਝ ਨਹੀਂ ਕਰ ਰਹੇ। ਬਿਲਕੁਲ ਡਿਲੇ ਹੋਊਗਾ, ਬਿਲਕੁਲ ਡਿਲੇ ਹੋਊਗਾ। ਸਭ ਤੋਂ ਸੌਖਾ ਕੰਮ ਤਾਂ ਇਹ ਆ ਵੀ ਉਹ ਪੰਜ ਛੇ ਕਾਉਂਸਲਰ ਆ, ਲਿਖ ਕੇ ਦੇ ਦੇਣ, ਇੱਕ ਹਫਤੇ 'ਚ ਟੈਂਡਰ ਲੱਗੇ, ਉਹਦਾ ਫਿਰ ਪ੍ਰੋਸੀਜਰ ਮਹੀਨੇ ਕੁ ਦਾ ਹੁੰਦਾ, ਇੱਕ ਮਹੀਨੇ 'ਚ ਕੰਮ ਸ਼ੁਰੂ ਹੋ ਜਾਊਗਾ।
ਠੀਕ ਹੈ, ਪਰ ਉਹ ਲਿਖ ਕੇ ਕਿਉਂ ਦੇਣਗੇ, ਤੁਹਾਡੇ ਅੱਗੇ ਕਿਉਂ ਝੁਕਣਗੇ ਉਹ?
ਸਾਡੇ ਅੱਗੇ ਝੁਕਣ ਦੀ ਕੀ ਲੋੜ ਹੈ ਜੀ? ਉਹ ਤਾਂ ਅਫਸਰਾਂ ਨੂੰ ਲਿਖ ਕੇ ਦੇਣਾ, ਸਾਡੇ ਕੋਲ ਤਾਂ ਆਉਣਾ ਹੀ ਨਹੀਂ। ਮੈਂ ਤਾਂ ਕਹਿੰਦਾ ਨਹੀਂ, ਈਓ ਬੈਠਾ, ਏਡੀਸੀ ਸਾਹਿਬ ਬੈਠੇ ਆ, ਡੀਸੀ ਸਾਹਿਬ ਬੈਠੇ ਆ, ਉੱਥੇ ਜਾ ਕੇ ਲਿਖ ਕੇ ਦੇ ਦੇਣ ਕਿ ਰੇਲਵੇ ਰੋਡ ਬਣਾਈ ਜਾਵੇ, ਕਿਉਂਕਿ ਉਹ ਪਟੀਸ਼ਨਰ ਆ, ਹੋਰ ਕਿਸੇ ਦੀ ਲੋੜ ਨਹੀਂ, ਉਹਨਾਂ ਦੀ ਲੋੜ ਆ, ਉਹੀ ਆਬਜੈਕਸ਼ਨ ਆ, ਹੁਣ ਉਹੀ ਹਿੰਡਰੈਂਸ ਹੈ।
ਹੂੰ ਮਤਲਬ ਜੇ ਉਹ ਲਿਖ ਕੇ ਦਿੰਦੇ ਤਾਂ ਕੰਮ ਜਲਦੀ ਸ਼ੁਰੂ ਹੋ ਜਾਏਗਾ। ਜੇ ਵਾਈਸ ਪ੍ਰਧਾਨ ਦੀ ਚੋਣ ਤੋਂ ਬਾਅਦ ਫਿਰ ਤੋਂ ਮਤਾ ਪੈਂਦਾ, ਏਜੰਡਾ ਪਾਸ ਹੁੰਦਾ ਹੈ, ਫਿਰ ਤੋਂ ਐਸਟੀਮੇਟ ਲੱਗਦੇ, ਫਿਰ ਲੰਬਾ ਪ੍ਰੋਸੀਜਰ ਹੈ, ਫਿਰ ਲੋਕਾਂ ਨੂੰ ਭੁਗਤਣਾ ਪਵੇਗਾ।
ਉਹ ਲੰਬਾ ਪ੍ਰੋਸੀਜਰ ਆ, ਲੰਬਾ ਪ੍ਰੋਸੀਜਰ। ਬਿਲਕੁਲ ਬਿਲਕੁਲ ਜੀ,
ਤਾਂ ਆਪਾਂ ਸਮਝੀਏ ਸੰਕਟ ਹਾਲੇ ਸਿਰ ਤੇ ਹੈਗਾ ਲੋਕਾਂ ਦੇ, ਹਾਲੇ ਸੰਕਟ ਸੁਲਝਿਆ ਨਹੀਂ।
ਬਿਲਕੁਲ ਹੈਗਾ ਜੀ। ਅਸੀਂ ਵੀ ਨਾਲ ਹੈ ਜੀ, ਅਸੀਂ ਵੀ ਸਫ਼ਰ ਕਰ ਰਹੇ ਹਾਂ, ਅਸੀਂ ਵੀ ਉਧਰੋਂ ਲੰਘਦੇ ਹਾਂ। ਮੇਰਾ ਵਾਰਡ ਕਰਿਆਮ ਰੋਡ ਤੋਂ ਰੇਲਵੇ ਸਟੇਸ਼ਨ ਤੱਕ, ਮੈਂ ਬੜਾ ਦੁਖੀ ਹਾਂ। ਦੇਖੋ ਜੀ, ਸਾਰੇ ਹੀ ਸਫ਼ਰ ਕਰਦੇ ਆਪਾਂ, ਸਾਰੇ ਸ਼ਹਿਰ ਵਾਸੀ, ਅਸੀਂ ਕਿਹੜਾ ਬਾਹਰ ਆ, ਅਸੀਂ ਵੀ ਤਾਂ ਸ਼ਹਿਰ ਵਾਸੀ।
ਫਿਰ ਕਾਲੀਆਂ ਫਿਰ ਲੋਕਾਂ ਨੂੰ ਕਾਲੀਆਂ ਗੁਫਾਵਾਂ ਤੋਂ ਬਾਹਰ ਲੈ ਕੇ ਚਾਨਣ ਦਿਖਾਊਗਾ ਕੌਣ, ਜਦ ਆਪਸ 'ਚ ਹੀ ਖਹਿਬਾਜੀ ਹੁੰਦੀ ਰਹਿਣੀ ਹੈ?
ਇਹ ਤਾਂ ਜਿੱਦਾਂ ਪ੍ਰਵੀਨ ਭਾਟੀਆ ਹੁਣੀ ਕਿਹਾ ਨਹੀਂ ਵੀ ਰੇਲਵੇ ਰੋਡ ਟੁੱਟ ਗਈ, ਤਾਂ ਇੰਟਰਵਿਊ ਤੁਸੀਂ ਕਰਦੇ ਸੀ ਮੇਰੇ ਖਿਆਲ, ਰੇਲਵੇ ਰੋਡ ਟੁੱਟ ਗਈ, ਕਹਿੰਦੇ ਜੀ ਰੱਬ ਦੀ ਮਰਜ਼ੀ ਹੈ। ਇਹ ਤਾਂ ਹੁਣ ਰੱਬ ਦੀ ਮਰਜ਼ੀ ਹੈ। ਦੇਖੋ,
ਤੇ ਰੱਬ ਬਣਿਆ ਕੌਣ ਬੈਠਾ ਫਿਰ?
ਇਹ ਰੱਬ ਤਾਂ ਇਹੀ ਬਣੇ ਬੈਠੇ ਜੀ ਜਿਹੜੇ ਰੋਕਣ ਵਾਲੇ ਆ ਕੰਮਾਂ ਨੂੰ, ਆਪਣੇ ਆਪ ਨੂੰ ਰੱਬ ਸਮਝਦੇ ਆ।
ਹੂੰ ਹੂੰ
ਰੱਬ ਬੜੀ ਵੱਡੀ ਚੀਜ਼ ਆ ਰੱਬ।
ਅੱਛਾ, ਇੱਕ ਇੱਕ ਨਾ ਜਾਂਦੇ ਜਾਂਦੇ ਜ਼ਰੂਰ ਸਮਝਾਈਓ ਕਿ ਜਿਹੜੀ ਰੇਲਵੇ ਰੋਡ ਪੁਰਾਣੀ ਟੁੱਟੀ, ਕਿਉਂਕਿ ਲੋਕਾਂ ਦੇ ਸਵਾਲ ਆਉਂਦੇ ਆ, ਤੁਸੀਂ ਵੀ ਉੱਥੋਂ ਜੇ ਲੰਘਦੇ ਆ ਵਿਚਰਦੇ ਆ, ਲੋਕ ਰੋਕ ਰੋਕ ਕੇ ਕਹਿੰਦੇ ਕਿ ਭਾਈ ਸੜਕ ਬਣਾਓ, ਸਾਨੂੰ ਵੀ ਰੋਕ ਰੋਕ ਕੇ ਕਹਿੰਦੇ ਆ ਕਿ ਸੜਕ ਬਣਾਓ, ਮਾਰੋ ਹੰਬਲਾ, ਗੱਲਬਾਤ ਕਰੋ। ਇੱਕ ਸਵਾਲ ਪਰ ਲੋਕ ਜ਼ਰੂਰ ਪੁੱਛਦੇ ਆ ਕਿ ਰੇਲਵੇ ਰੋਡ ਦਾ ਅਸਲੀ ਦੋਸ਼ੀ ਹੈ ਕੌਣ ਆ, ਰੇਲਵੇ ਰੋਡ ਟੁੱਟਣ ਦਾ ਕਾਰਨ ਕੀ ਆ? ਇਹ ਤਾਂ ਹੈ ਨਹੀਂ ਕਿ ਜਿਹੜਾ ਧਰਤੀ ਹੇਠਾਂ ਕਿਹਾ ਜਾਂਦਾ ਕਿ ਬਲਦ ਆ ਵੀ ਉਹਨੂੰ ਰੇਲਵੇ ਰੋਡ ਭਾਰੀ ਲੱਗਦੀ ਸੀ, ਉਹਨੇ ਸਿੰਗ ਮਾਰ ਮਾਰ ਕੇ ਸਾਰੀ ਪਾੜ ਦਿੱਤੀ। ਰੇਲਵੇ ਰੋਡ ਦਾ ਅਸਲੀ ਦੋਸ਼ੀ ਹੈ ਕੌਣ ਹੈ, ਤੁਸੀਂ ਕਿਹਨੂੰ ਮੰਨਦੇ ਹੋ?
ਦੇਖੋ, ਰੋਡ ਟੁੱਟਣ ਜਾਂ ਕੋਈ ਕੰਮ ਦੀ ਕੁਆਲਿਟੀ ਮਾੜੀ ਆ, ਉਹ ਤਾਂ ਸਭ ਦੋਸ਼ੀ ਤਾਂ ਫਿਰ ਕਰਪਸ਼ਨ ਹੀ ਹੁੰਦੀ ਜੇ ਆਪਾਂ ਇਸ ਗੱਲ ਨੂੰ ਕਹੀਏ।
ਹੂੰ ਫਿਰ ਉਸ ਸਮੇਂ ਦੇ ਜਿਹੜੇ ਹਾਕਮ ਸੀ ਉਹ ਦੋਸ਼ ਉਹਨਾਂ ਨੂੰ ਦੋਸ਼ੀ ਮੰਨਦੇ ਹੋ?
ਬਿਲਕੁਲ ਬਿਲਕੁਲ, ਉਸ ਸਮੇਂ ਦੇ ਆਫੀਸਰ ਜ਼ਿੰਮੇਵਾਰ ਹੋਣਗੇ, ਉਸ ਸਮੇਂ ਦੇ ਪੋਲੀਟੀਕਲ ਲੀਡਰ ਵੀ ਜ਼ਿੰਮੇਵਾਰ ਹੋਣਗੇ, ਅਸੀਂ ਵੀ ਜ਼ਿੰਮੇਵਾਰੀ ਲਵਾਂਗੇ ਆਪਣੀ ਕਿ ਹੋ ਸਕਦਾ ਅਸੀਂ ਉਹਨੂੰ ਸਹੀ ਢੰਗ ਨਾਲ ਵਾਚ ਨਹੀਂ ਕਰ ਸਕੇ, ਕਿਉਂਕਿ ਲੀਡਰ ਨੇ ਤਾਂ ਵਾਚ ਹੀ ਕਰਨਾ ਹੁੰਦਾ।
ਸਵਾਲ ਫੇਰ ਮੁੜ ਕੇ ਉੱਥੇ ਆ ਰਿਹਾ। ਹਾਂ, ਤੁਸੀਂ ਵੀ ਉੱਥੇ ਸੀਗੇ, ਤੁਸੀਂ ਆਪਣੀ ਜ਼ਿੰਮੇਵਾਰੀ ਤਹਿਤ ਜਿਹੜੇ ਉਸ ਸਮੇਂ ਪ੍ਰਧਾਨ ਸੀਗੇ, ਐਮਐਲਏ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀਗੀ?
ਬਿਲਕੁਲ ਕੀਤੀ ਸੀ, ਮੈਂ ਤਾਂ ਕਿਹਾ ਸੀ ਪੇਮੈਂਟ ਨਾ ਕਰੋ ਠੇਕੇਦਾਰ ਦੀ, ਪੇਮੈਂਟ ਸਟਾਪ ਕਰ ਦਿਓ, ਕੋਈ ਗੱਲ ਨਹੀਂ, ਕਿਉਂਕਿ ਠੇਕੇਦਾਰ ਤੁਰਿਆ ਫਿਰੇ ਜੀ, ਜੇ ਉਹਨੇ ਕੰਮ ਮਾੜਾ ਕੀਤਾ ਆਪਣੇ ਹੱਥ ਤਾਂ ਕੌਂਸਲ।
ਹੂੰ ਹੂੰ
ਦੇਖੋ, ਲੀਡਰ ਦੇ ਹੱਥ ਜਾਂ ਅਫਸਰਾਂ ਦੇ ਹੱਥ ਕੀ ਆ, ਜਦੋਂ ਪੇਮੈਂਟ ਕਰਨੀ ਹੈ ਉਸ ਵੇਲੇ ਤੁਸੀਂ ਅਗਲੇ ਦੀ ਘੁੰਡੀ ਫੜ ਸਕਦੇ ਆ। ਜਦੋਂ ਆਪਾਂ ਠੇਕੇਦਾਰ ਨੂੰ ਕਹਿਤਾ ਕੰਮ ਕਰਦੇ, ਉਹਨੇ ਕਰ ਦੇਣਾ, ਕਰਨ ਤੋਂ ਬਾਅਦ ਪੇਮੈਂਟ ਕਰਨੀ ਆ, ਮਿਆਰ ਦੇਖਣਾ ਹੁੰਦਾ ਉਸ ਵੇਲੇ।
ਹੂੰ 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 ਮਿਆਰ ਦੇਖਣਾ ਬਹੁਤ ਜ਼ਰੂਰੀ ਆ।
ਉਸ ਵੇਲੇ ਮਿਆਰ ਦੇਖਿਆ ਨਹੀਂ। ਚਲੋ ਮਿਆਰ ਨਾ ਵੀ ਦੇਖਦੇ ਆਪਾਂ, ਜਦੋਂ ਆਪੋਜੀਸ਼ਨ ਤੁਹਾਨੂੰ ਕਹਿ ਰਹੀ ਹੈ ਕਿ ਸੜਕ ਟੁੱਟਣ ਲੱਗ ਪਈ ਆ, ਉਸ ਵੇਲੇ ਤਾਂ ਸੋਚਣਾ ਚਾਹੀਦਾ ਸੀ ਨਾ। ਉਸ ਵੇਲੇ ਰੋਕ, ਇੱਕੋ ਇੱਕ ਰਸਤਾ ਸੀ, ਉਹਦੀ ਪੇਮੈਂਟ ਰੋਕ ਦਿੰਦੇ, ਉਹ ਨਹੀਂ ਕੀਤਾ।
ਰੋਕ ਲੈਂਦੇ। ਹੁਣ ਵਾਈਸ ਪ੍ਰਧਾਨ ਦੀ ਚੋਣ ਕਦੋਂ ਹੋਊਗੀ?
ਜਲਦੀ ਰੱਖ ਦੇਣੀ ਚਾਹੀਦੀ ਮੇਰੇ ਖਿਆਲ। ਮੈਂ ਤਾਂ ਬੇਨਤੀ ਵੀ ਕਰ ਦੂੰਗਾ, ਮੈਂ ਤਾਂ ਸਰਕਾਰ ਦਾ ਇੱਕ ਛੋਟਾ ਜਿਹਾ ਕਾਉਂਸਲਰ ਆ, ਮੈਂ ਵੀ ਬੇਨਤੀ ਕਰ ਦਿੰਦਾ।
ਤੁਸੀਂ ਸਰਕਾਰ 'ਚ ਹੋ, ਤੁਸੀਂ ਰੱਖਣੀ ਹੈ, ਸਰਕਾਰ ਨਹੀਂ ਰੱਖਣੀ ਹੈ। ਹੂੰ
ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਵੀ ਵਾਈਸ ਪ੍ਰਧਾਨ ਦੀ ਚੋਣ ਜਲਦੀ ਤੋਂ ਜਲਦੀ ਹੋਣੀ ਚਾਹੀਦੀ। ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਚੋਣ ਰੱਖੀ ਸੀ ਤੇ ਦੁਬਾਰਾ ਮੀਟਿੰਗ ਹਾਈ ਕੋਰਟ ਦੇ ਹੁਕਮਾਂ ਨਾਲ ਹੋਈ ਜਾਣੀ,
ਉਮੀਦ ਕਦੋਂ ਤੱਕ ਹੋ ਸਕਦੀ ਵਾਈਸ ਪ੍ਰਧਾਨ ਦੀ ਚੋਣ?
ਜਲਦੀ ਤੋਂ ਜਲਦੀ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ।
ਇਹ ਤਾਂ ਡਿਪਲੋਮੈਟਿਕ ਹੋ ਗਈ ਨਾ, ਫਿਰ ਉਮੀਦ ਕੀ ਆ?
ਨਹੀਂ ਨਹੀਂ ਫਿਰ ਡੇਟ ਡੇਟ ਬਾਉਂਡ ਤਾਂ ਕਿਉਂਕਿ ਉਹ ਡੀਸੀ ਸਾਹਿਬ ਦਾ ਮੈਟਰ ਹੈ, ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ।
ਅਪ੍ਰੈਲ 'ਚ ਹੋ ਸਕਦੀ ਹੈ, ਅਪ੍ਰੈਲ ਦੇ ਪਹਿਲੇ ਹਫਤੇ। ਹੂੰ ਅੱਛਾ, ਮੇਰੇ ਖਿਆਲ ਤੁਹਾਨੂੰ ਗੱਲ ਨਹੀਂ ਪਤਾ, ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਕਹਿੰਦੇ ਅੱਜ ਰੇਲਵੇ ਰੋਡ ਤੇ ਰੌਲਾ ਪੈ ਗਿਆ ਕਿ ਜੀ ਜਿਹੜੇ ਤੁਹਾਡੇ ਵਿਰੋਧੀ ਆ ਉਹ ਵਹੀਰਾ ਕੱਤ ਕੇ ਆ ਰਹੇ, ਹੁੰਬ ਹੁਮਾ ਕੇ ਪਹੁੰਚ ਰਹੇ ਆ, ਤੇ ਉਹ ਕਹਿੰਦੇ ਅਸੀਂ ਲੋਕਾਂ ਨੂੰ ਕਹਿਣਾ, ਥੋੜਾ ਇਦਾਂ ਵੀ ਗੱਲ ਕਰਦੇ ਨਾ, ਉਹ ਜੋਸ਼ 'ਚ ਗੱਲ ਕਰਦੇ ਕਿ ਅਸੀਂ ਲੋਕਾਂ ਨੂੰ ਕਹਿਣਾ ਕਿ ਅਸੀਂ ਤਾਂ ਚਾਹੁੰਦੇ ਸੜਕ ਬਣ ਜਾਵੇ, ਵਾਈਸ ਪ੍ਰਧਾਨ ਦੀ ਚੋਣ ਕਰੋ ਤੇ ਸੜਕ ਬਣਾਓ। ਇੰਨਾ ਸੌਖਾ?
ਨਹੀਂ, ਇੰਨਾ ਸੌਖਾ ਨਹੀਂ। ਸੌਖਾ ਤਾਂ ਇਹੀ ਆ, ਉਹ ਉਹ ਰੌਲਾ ਨਾ ਪਾਉਣ, ਲੋਕਾਂ ਨੂੰ ਕਹਿਣ, ਲੋਕਾਂ 'ਚ ਜਾ ਕੇ ਕਹਿਣ ਵੀ ਆਹ ਲਓ ਜੀ ਅਸੀਂ ਸਾਈਨ ਕਰ ਦਿੱਤੇ ਆ, ਸੜਕ ਬਣਾਈ ਜਾਵੇ, ਆਹ ਲਓ ਚੱਕੋ ਕਾਗਜ਼ ਤੁਸੀਂ ਕਰਾ ਲਓ।
ਪਰ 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 ਚਲੋ ਜੇ ਉਹ ਹਲੀਮੀ ਦਿਖਾਉਂਦੇ ਆ, ਜੇ ਉਹ ਲੋਕਾਂ ਕਰਕੇ ਝੁਕ ਜਾਂਦੇ ਆ, ਹਾਲਾਂਕਿ ਝੁਕਣਾ ਸ਼ਬਦ ਵੀ ਨਹੀਂ ਕਹਿਣਾ ਚਾਹੀਦਾ, ਲੋਕਾਂ ਕਰਕੇ ਲੋਕਾਂ ਦੀ ਹਮਾਇਤ 'ਚ ਆ ਜਾਂਦੇ ਆ, ਫਿਰ ਤੁਹਾਡਾ ਕੀ ਰਵੱਈਆ ਹੋਊਗਾ? ਫਿਰ ਲੋਕੀ ਤੁਹਾਨੂੰ ਨਹੀਂ ਕੱਲ੍ਹ ਨੂੰ ਕਹਿਣਗੇ ਕਿ ਦੇਖੋ ਜੀ ਇਹ ਇਹ ਸਖਤੀ ਨਾਲ ਚੱਲ ਰਹੇ ਸੀਗੇ ਪਰ ਇਹਨਾਂ ਨੇ ਫਿਰ ਵੀ ਹਲੀਮੀ ਦਿਖਾਈ ਹੈ ਲੋਕਾਂ ਦੇ
ਅਸੀਂ ਤਾਂ welcome ਕਰਾਂਗੇ ਉਹਨਾਂ ਦਾ, ਉਹ ਲਿਖ ਕੇ ਦੇ ਦੇਣ, ਆਪਾਂ ਨੂੰ ਕੋਈ ਸਖਤੀ ਨਾਲ ਨਹੀਂ, ਕੋਈ ਨੰਬਰ ਬਣਾਉਣ ਨਾਲ ਨਹੀਂ। ਆਪਾਂ ਤਾਂ ਨਾਲ ਹੀ ਅਫਸਰਾਂ ਨੂੰ ਕਹਿਣਾ ਦੇਖੋ ਜੀ ਨਹੀਂ ਲਿਖ ਕੇ ਦੇਤਾ, ਟੈਂਡਰ ਲਾ ਦਿਓ।
ਨਹੀਂ ਫਿਰ ਕੱਲ੍ਹ ਨੂੰ ਤੁਸੀਂ ਇਹ ਗੱਲ ਨੂੰ ਨਾ ਪ੍ਰਚਾਰ ਕਰਿਓ ਕਿ ਦੇਖੋ ਜੀ ਅਸੀਂ ਤਾਂ ਪਹਿਲੇ ਹੀ ਗਏ ਸੀ, ਇਹਨਾਂ ਨੇ ਸੜਕ ਰੋਕੀ ਹੋਈ ਸੀਗੀ, ਇਹਨਾਂ ਨੇ ਲਿਖ ਕੇ ਦਿੱਤਾ, ਆਪਾਂ ਕੰਮ ਸ਼ੁਰੂ ਕਰਾਤਾ।
ਤੋ ਸਾਡੇ ਕੋਲ ਪਹਿਲਾਂ ਲਿਖਾ ਲੈਣ ਜੀ, ਅਸੀਂ ਕੁਝ ਨਹੀਂ ਕਵਾਂਗੇ, ਇਹ ਵੀ ਲਿਖਾ ਲੈਣ।
ਹੂੰ ਫਿਰ ਇਸ ਮਸਲੇ ਤੇ ਰਾਜਨੀਤੀ ਨਾ ਨਾ ਹੋਵੇ ਕੱਲ੍ਹ ਨੂੰ, ਸਿਆਸਤ ਨਾ ਨਾ ਹੋਵੇ ਕਿ ਦੇਖੋ ਜੀ ਇਹਨਾਂ ਨੇ ਛੇ ਜਣ ਨੇ ਸੜਕ ਰੋਕੀ ਸੀ, ਇਹਨੀ ਲਿਖ ਕੇ ਦਿੱਤਾ, ਆਪਾਂ ਟੈਂਡਰ ਲਵਾਤਾ।
ਨਹੀਂ, ਬਿਲਕੁਲ ਅਸੀਂ ਨਹੀਂ ਕਰਦੇ। ਮੈਂ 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 ਦੇਖੋ ਸੂਰੀ ਸਾਹਿਬ ਬੜੀ ਜ਼ਿੰਮੇਵਾਰੀ ਨਾਲ ਕਹਿੰਦਾ, ਆਪਾਂ ਇਹ ਗੱਲ ਨਹੀਂ, welcome ਕਰਾਂਗੇ
ਤੁਸੀਂ ਨਾ ਕਹੋਗੇ ਤੁਹਾਡੇ ਸਾਥੀ ਕਹਿ ਸਕਦੇ ਆ।
ਉਹਨਾਂ ਨੂੰ, ਮੈਂ ਬਣਾ ਲੂੰਗਾ, ਕੋਈ ਗੱਲ ਨਹੀਂ। ਨਹੀਂ ਕਹੂਗਾ, ਮੰਨਣਗੇ, ਨਹੀਂ ਕਹਿਣਾ,
ਤੁਹਾਡਾ ਤੁਹਾਡਾ ਕਿਹਾ ਮੰਨੂਗੇ? ਕਿਤੇ ਇੱਦਾਂ ਤਾਂ ਇੱਦਾਂ ਤਾਂ ਨਹੀਂ ਨਾ ਪਿਛਲੇ ਮੰਨਦੇ ਸੀ ਨਾ ਨਵੇਂ ਮੰਨਦੇ ਆ, ਸਾਡੀ ਮੇਰੀ ਜਾਨ ਫਸ ਗਈ, ਮੰਨੂਗੇ?
ਨਹੀਂ ਨਹੀਂ ਮੰਨਦੇ, ਨਹੀਂ ਨਹੀਂ ਮੰਨੂਗੇ, ਮੰਨੂਗੇ। ਇਹ ਤਾਂ ਕੋਈ ਬੜੀ ਗੱਲ ਵੀ ਨਹੀਂ ਹੈ। ਆਪਾਂ ਇਹੀ ਕਹਿਣਾ, ਇੱਕ ਮਿਊਚੁਅਲ ਐਗਰੀਮੈਂਟ ਹੋ ਜਾਂਦਾ, ਅੰਡਰਸਟੈਂਡਿੰਗ ਹੋ ਜਾਂਦੀ ਆ, ਆਪਾਂ ਬੈਠ ਕੇ ਗੱਲ ਕਰਨ ਨੂੰ ਤਿਆਰ ਆ।
ਹੂੰ ਨਹੀਂ, ਭਾਈਚਾਰਾ ਹੋਣਾ ਚਾਹੀਦਾ ਨਾ ਰਲ ਕੇ, ਜੇ ਤੁਸੀਂ ਸ਼ਹਿਰ ਲਈ ਕੰਮ ਕਰਦੇ ਹੋ।
ਬਿਲਕੁਲ ਹੋਣਾ ਚਾਹੀਦਾ, ਉਹ ਮਿਊਚੁਅਲ ਅੰਡਰਸਟੈਂਡਿੰਗ ਹੋ ਜਾਂਦੀ। ਅਸੀਂ ਲਾਈਵ ਗੱਲ ਕਰ ਲਾਂਗੇ ਸਾਰੇ ਬੈਠ ਕੇ ਵੀ ਭਾਈ ਤੁਸੀਂ ਲਿਖ ਕੇ ਦਿਓ, ਅਸੀਂ ਕੁਝ ਨਹੀਂ ਕਹਿੰਦੇ, ਬਣਾਓ।
ਹੂੰ ਹੁਣ ਪ੍ਰਧਾਨ ਕਿਹਨੂੰ ਬਣਾ ਰਹੇ ਹੋ ਫਿਰ ਵਾਈਸ ਪ੍ਰਧਾਨ?
ਜਿਹਨੂੰ ਕਾਉਂਸਲਰ ਕਹਿਣਗੇ, ਇੱਕ ਕਾਉਂਸਲਰ ਤਾਂ ਮੈਂ ਆ, ਕੁਝ ਨਹੀਂ ਕਹਿ ਸਕਦਾ।
ਮੌਜੂਦਾ ਸਰਕਾਰ ਹੈ। ਹੂੰ ਤੂੰ ਤੁਹਾਡੀ ਆਪਣੀ ਚਾਹਤ ਹੈ।
ਦੇਖੋ ਜੀ, ਆ ਮੈਂ ਨਹੀਂ ਬਣਨਾ ਚਾਹੁੰਦਾ ਕਿਉਂਕਿ ਮੈਂ ਚੇਅਰਮੈਨ ਰਿਹਾ।
ਹੂੰ ਤੁਸੀਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਬਣੇ ਸੀਗੇ।
ਮੈਂ
ਅੱਛਾ, ਇੰਪਰੂਵਮੈਂਟ ਟਰਸਟ ਦੇ ਕੀ ਕੰਮ ਹੁੰਦੇ ਆ, ਉਹ ਵੀ ਸਮਝਾ ਦਈਏ ਆਪਾਂ।
ਇੰਪਰੂਵਮੈਂਟ ਟਰਸਟ ਨੇ ਤਾਂ ਜਿੱਦਾਂ ਹੁਣ ਵਿਦਨ ਮਿਊਨਿਸਪਲ ਲਿਮਿਟ ਜਗ੍ਹਾ ਐਕਵਾਇਰ ਕਰਕੇ ਕਲੋਨੀ ਕੱਟਣੀ ਹੁੰਦੀ ਆ, ਉਹ ਪਲਾਟ ਜਿਹੜੇ ਆ ਫਿਰ ਸੇਲ ਕਰਨੇ ਹੁੰਦੇ।
ਹੂੰ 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 ਹੂੰ
ਪਲੈਨਡ ਕਲੋਨੀ ਕੱਟਣੀ ਹੁੰਦੀ ਆ, ਮਤਲਬ ਅਨਪਲੈਨਡ ਨਹੀਂ। ਸੋ ਉਹਦੀ sewerage, street light, water supply, ਸਾਰੀਆਂ ਫੈਸਿਲਿਟੀਜ਼ ਦੇਣੀਆਂ ਹੁੰਦੀਆਂ।
ਤੁਸੀਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਿੰਨੀ ਦੇਰ ਰਹੇ ਹੋ ਜੀ?
ਮੈਂ ਤਾਂ ਚਾਰ ਕੁ ਮਹੀਨੇ ਰਿਹਾ ਜੀ।
ਚਾਰ ਮਹੀਨੇ। ਉਦੋਂ ਤੁਹਾਡੇ ਕੋਲ ਤਾਂ ਗਨਮੈਨ ਹੁੰਦੇ ਨਹੀਂ ਸੀ।
ਨਹੀਂ ਜੀ, ਮੈਂ
ਅੱਜ ਕੱਲ੍ਹ ਕਲਚਰ ਆ ਗਿਆ ਗਨਮੈਨ ਦਾ। ਆਮ ਆਦਮੀ ਪਾਰਟੀ ਪਹਿਲਾਂ ਹੀ ਪ੍ਰਚਾਰ ਕਰਕੇ ਆਈ ਸੀ ਕਿ ਅਸੀਂ ਤਾਂ ਗਨਮੈਨ ਲਵਾਂਗੇ ਹੀ ਨਹੀਂ, ਸਾਡੇ ਤਾਂ ਐਮਐਲਏ ਕੋਲ ਵੀ ਨਹੀਂ ਗਨਮੈਨ ਹੋਣਗੇ। ਹੁਣ ਤਾਂ ਚੇਅਰਮੈਨ ਸਾਹਿਬ ਵੀ ਲਈ ਫਿਰਦੇ ਆ।
ਮੈਂ ਨਹੀਂ ਮੈਂ ਆਮ ਆਦਮੀ ਪਾਰਟੀ ਵੱਲੋਂ ਚੇਅਰਮੈਨ ਨਹੀਂ ਸੀਗਾ ਤੇ ਮੈਂ ਤਾਂ ਸਰਕਾਰੀ ਗੱਡੀ ਵੀ ਨਹੀਂ ਲਈ ਸੀ, ਤਨਖਾਹ ਵੀ ਨਹੀਂ ਲਈ ਸੀ, ਤੇ ਕਿਉਂਕਿ ਮੈਂ ਕਾਉਂਸਲਰ ਸੀਗਾ ਇੱਧਰੋਂ, ਕਾਉਂਸਲਰ ਹੀ ਠੀਕ ਸੀ, ਕਾਉਂਸਲਰ ਵੀ ਸੀ, ਚੇਅਰਮੈਨ ਵੀ ਸੀ ਉਸ ਵੇਲੇ।
ਹੂੰ
ਮੈਂ ਤਾਂ ਕਦੇ ਉੱਦਾਂ ਗੱਡੀ ਤੇ ਲਿਖਿਆ ਵੀ ਨਹੀਂ ਸੀ ਮੈਂ ਚੇਅਰਮੈਨ ਹਾਂ, ਕਿਉਂਕਿ ਮੈਂ ਸਿੰਪਲ ਰਹਿਣਾ ਪਸੰਦ ਕਰਦਾ।
ਗੱਡੀ ਗੱਡੀ ਤੇ ਲਿਖਾਤਾ ਤੇਰਾ ਨਾਮ ਬੱਲੀਏ
ਮੈਂ ਤਾਂ ਸਿੰਪਲ ਰਹਿਣਾ ਪਸੰਦ ਕਰਦਾ।
ਸਰਕਾਰ ਨੂੰ ਹੈ। ਅੱਛਾ, ਹੁਣ ਜਿਹੜੇ ਪਰਿਵਾਰਕ ਜੀ ਦੇਖ ਰਹੇ ਆ, ਹੈ ਸੰਕਟ 'ਚ ਨੇ, ਉਹ ਚਾਹੁੰਦੇ ਨੇ ਉਹਨਾਂ ਦਾ ਜੀਵਨ ਸਵਰੇ, ਜੀਵਨ ਸੁਧਰੇ।
ਹੂੰ
ਦੁਕਾਨਦਾਰ ਤਾਂ ਮੈਨੂੰ ਇਹ ਵੀ ਕਹਿ ਗਏ, ਕਹਿੰਦੇ ਜੀ ਇਹ ਵਪਾਰ ਦਾ ਕੇਂਦਰ ਹੈ, ਠੱਪ ਹੋ ਚੁੱਕਾ ਹੈ। ਐਨ ਆਰ ਆਈ ਜਾ ਕੇ ਦੁਕਾਨਦਾਰਾਂ ਨੂੰ ਕਹਿੰਦੇ, ਜਾਂ ਜਿਹੜੇ ਲੋਕਲ ਵੀ ਭੈਣ ਭਰਾ ਆ ਉਹ ਜਾ ਕੇ ਦੁਕਾਨਦਾਰਾਂ ਨੂੰ ਕਹਿੰਦੇ ਕਿ ਇਹਨੂੰ ਸਵਾਰੋ।
ਬੜਾ ਵੱਡਾ।
ਔਰ ਜਿਹੜੇ ਐਨ ਆਰ ਆਈ ਨੇ ਉਹ ਕਈ ਸਾਨੂੰ ਵੀ ਬਾਹਰੋਂ ਮੈਸੇਜ ਕਰਦੇ ਕਿ ਆਏ ਸੀ ਜੀ, ਬਹੁਤ ਬੁਰੇ ਹਾਲਾਤ ਨੇ, ਇਹ ਕਦੋਂ ਸੁਧਰਨਗੇ? ਤਾਂ ਸਵਾਲ ਇਹ ਪੂਰੀ ਦੁਨੀਆ 'ਚ ਹੋ ਰਿਹਾ ਜਿੱਥੇ ਇੱਥੇ ਨਵਾਂ ਸ਼ਹਿਰ ਦੇ ਲੋਕ ਰਹਿੰਦੇ ਆ। ਹੁਣ ਉਹਨਾਂ ਨੂੰ ਕੀ ਤੁਸੀਂ ਆਸ਼ਵਾਸਨ ਦੋਗੇ?
ਦੇਖੋ ਜੀ, ਆਸ਼ਵਾਸਨ ਤਾਂ ਇਹੀ ਹੈ ਕਿ ਆਪਾਂ ਜੋ ਗੱਲ ਸੱਚੀ ਹੋਊਗੀ ਉਹ ਕਰਾਂਗੇ।
ਹੂੰ
ਰੇਲਵੇ ਰੋਡ ਬਣਨੀ ਚਾਹੀਦੀ ਹੈ। ਹੁਣ ਸੁਪਰੀਮ ਕੋਰਟ ਦੇ ਵਿੱਚ ਇਸੇ ਕਰਕੇ ਗਏ ਸੀ ਵੀ ਜੇ ਸੁਪਰੀਮ ਕੋਰਟ 'ਚ ਸਟੇ ਹੋ ਜਾਵੇ ਤਾਂ ਅਸੀਂ ਬਹੁਤ ਜਲਦੀ ਬਣਾ ਸਕਦੇ ਹਾਂ।
ਹੂੰ
ਹੁਣ ਠੀਕ ਹੈ, ਦੁਬਾਰਾ ਮੀਟਿੰਗ ਕਰ ਲਾਂਗੇ, ਜ਼ਿਆਦਾ ਹੀ ਗੱਲ ਹੋਊਗੀ, ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਹੋ ਜਾਊਗੀ। ਜੇ ਉਹ ਇਹੀ ਚਾਹੁੰਦੇ ਆ ਵੀ ਡਿਲੇ ਕਰਨੀ ਆ ਤਾਂ ਲੇਟ ਬਣ ਜਾਊਗੀ।
ਪਰ ਅਸਾਰ ਨਹੀਂ ਲੱਗ ਰਹੇ ਮੈਨੂੰ ਛੇ ਮਹੀਨੇ ਤੋਂ ਪਹਿਲਾਂ ਟੈਂਡਰ ਪੈਣ ਦੇ, ਜੋ ਹਾਲਾਤ ਨੇ,
ਜੇ ਜੇ ਵਾਈਸ ਪ੍ਰਧਾਨ ਦੀ ਚੋਣ ਕਰਾ ਕੇ ਕਰਨੇ ਫੇਰ ਨਹੀਂ ਪੈਣੇ।
ਜੋ ਤਲਖੀ ਹੈ, ਜੋ ਆਪਸ ਵਿੱਚ ਮਨਮਟਾਵ ਨੇ, ਉਹਦੇ ਕਰਕੇ ਮੈਨੂੰ ਲੱਗਦਾ ਨਹੀਂ ਛੇ।
ਸਾਡੇ ਸਾਡੇ ਮਨ 'ਚ ਤਾਂ ਉਹਨਾਂ ਲਈ ਕੋਈ ਮਨ ਬੰਟਾਵ ਨਹੀਂ ਹੈ, ਕਿਉਂਕਿ ਇਹ ਇਹ ਤਾਂ ਵਿਚਾਰਾਂ ਦੀ ਲੜਾਈ ਹੁੰਦੀ ਆ, ਪਰਸਨਲ ਤਾਂ ਉਹ ਬਣਾਉਂਦੇ ਆ।
ਪਰ ਇਸ ਸਮੇਂ ਪਰਸਨਲ ਲੱਗ ਰਹੀ ਹੈ ਔਰ ਇਹਦੇ ਵਿੱਚ ਪਿਸ ਆਮ ਲੋਕ ਰਹੇ ਆ।
ਅਸੀਂ ਹਾਂ, ਸਾਡੇ ਵੱਲੋਂ ਕੋਈ ਪਰਸਨਲ ਨਹੀਂ, ਅਸੀਂ ਪਰਸਨਲ ਨਹੀਂ ਹੋਣਾ ਚਾਹੁੰਦੇ।
ਪਰ ਇੱਕ ਗੱਲ ਹੋਰ ਹੈ ਜੀ, ਜਿੱਦਣ ਧਰਨੇ ਤੇ ਬੈਠੇ ਨੇ ਸਾਰੇ ਰੇਲਵੇ ਰੋਡ ਦੇ ਵਪਾਰੀ, ਤੁਹਾਡੇ ਵੱਲੋਂ ਵੀ ਕੋਈ ਨੁਮਾਇੰਦਾ ਨਹੀਂ, ਆਮ ਆਦਮੀ ਪਾਰਟੀ ਵੱਲੋਂ ਵੀ ਕੋਈ ਨੁਮਾਇੰਦਾ ਨਹੀਂ ਉੱਥੇ ਪਹੁੰਚੇ, ਨਾ ਹਲਕਾ ਇੰਚਾਰਜ ਸਾਹਿਬ ਪਹੁੰਚੇ, ਨਾ ਤੁਸੀਂ ਪਹੁੰਚੇ, ਨਾ ਤੁਹਾਡੇ ਕੋਈ ਹੋਰ ਐਮਸੀ ਪਹੁੰਚੇ ਆ।
ਹੂੰ
ਇਹ
ਹਲਕਾ ਇੰਚਾਰਜ ਕੀ ਕਰੇ ਜੀ, ਦੱਸੋ ਉਹਦੇ ਕੋਲ ਕੀ ਹੈ?
ਹੂੰ
ਜਿਸ ਵੇਲੇ ਪਹਿਲਾਂ ਧਰਨੇ ਤੇ ਬੈਠੇ ਸੀ, ਹਲਕਾ ਇੰਚਾਰਜ ਦੇ ਕੋਲ ਸੀ, ਉਹਨੂੰ ਉਹਨੂੰ ਇਹ ਥੋੜਾ ਪਤਾ ਹੀ ਸਟੇ ਹੋ ਜਾਣਾ। ਜਾ ਕੇ ਧਰਨੇ ਤੇ ਗਏ, ਧਰਨੇ ਤੇ ਜਾ ਕੇ ਵਾਅਦਾ ਕੀਤਾ ਕਿ ਮੈਂ ਇੰਨੇ ਦਿਨਾਂ ਦੇ ਵਿੱਚ ਵਿੱਚ ਬਣਾ ਦੂੰਗਾ।
ਬਣੀ ਤਾਂ ਹੈ ਨਹੀਂ।
ਉਹ ਬਣੀ ਨਹੀਂ, ਸਟੇ ਲੈ ਲਿਆ ਜੀ ਉਹਨੇ।
ਨਹੀਂ ਸਟੇ ਉਹਨਾਂ ਦਿਨਾਂ ਚ ਲਿਆ ਕਿ ਉਸ ਤੋਂ ਬਾਅਦ ਚ ਲਿਆ ਜੀ?
ਇਸੇ ਕਰਕੇ ਹਾਈ ਕੋਰਟ ਚਲੇ ਗਏ। ਉਸ ਤੋਂ ਬਾਅਦ ਜਦੋਂ ਮੇਰੇ ਖਿਆਲ ਦੋ ਚਾਰ ਦਿਨ ਬਾਅਦ ਉਹਨੇ ਸਟੇ ਲੈ ਲਿਆ।
ਕਿੰਨੇ ਦਿਨਾਂ ਬਾਅਦ ਲਿਆ? ਨਹੀਂ, ਸਾਡੇ ਸੁਣਨ ਸਾਡੇ ਸੁਣਨ ਤੇ ਹੈ ਕਿ ਹਲਕਾ ਇੰਚਾਰਜ ਬਲਾਚੌਰ ਤੋਂ ਮੁੜ ਕੇ ਆ ਗਏ ਕਿ ਚੰਡੀਗੜ੍ਹ ਗਏ ਸੀਗੇ ਕਿ ਬਰਗਰ ਕਿੰਗ ਤੋਂ ਕਿ ਬਰਗਰ ਖਾ ਕੇ ਮੁੜ
ਪਹਿਲਾਂ ਆਲਰੇਡੀ ਨਹੀਂ ਗਏ ਚੰਡੀਗੜ੍ਹ ਤੋਂ। ਨਹੀਂ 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 ਚੰਡੀਗੜ੍ਹ ਮਨਜ਼ੂਰ ਹੁੰਦਾ ਸਾਰਾ ਕੁਝ।
ਚੰਡੀਗੜ੍ਹ ਜਾ ਕੇ ਬਰਗਰ ਖਾਧਾ ਫਿਰ ਪਹਿਲਾਂ ਮਨਜ਼ੂਰੀ ਲਈ।
ਹਾਂ, ਕਿਉਂਕਿ ਜਿਸ ਵੇਲੇ ਉਹ ਜਿਹੜਾ ਜਿਹੜਾ ਤੁਸੀਂ ਕਹਿੰਦੇ ਨਾ ਰੇਲਵੇ ਰੋਡ ਦਾ, ਆਲਰੇਡੀ ਇਹ ਕੇਸ ਪਹਿਲਾਂ ਚੱਲਦਾ ਸੀ, ਜਦ ਇਹਨਾਂ ਨੂੰ ਪਤਾ ਵੀ ਟੈਂਡਰ ਲੱਗਣ ਲੱਗਾ, ਇਹ ਨਹੀਂ ਕੇਸ ਵਾਪਸ ਲਿਆ, ਨੈਕਸਟ ਡੇ ਦੁਬਾਰਾ ਪਾਤਾ, ਉਹ ਸੇਮ ਕੇਸ ਰਿਪੀਟ ਕੀਤਾ ਸਟੇ ਲੈਣ ਲਈ, ਸਿਰਫ ਕਿ ਇਹ ਟੈਂਡਰ ਲੱਗਣ ਲੱਗਾ, ਸਿਰਫ ਕੰਮ ਰੁਕਵਾਉਣਾ ਸੀ, ਹੋਰ ਕੁਝ।
ਹੂੰ ਜੀ। ਠੀਕ ਹੈ ਜੀ, ਠੀਕ ਹੈ ਜੀ। ਚਲੋ ਚਲੋ ਅਸੀਂ ਹੁਣ ਇਹ ਮੰਨ ਕੇ ਚੱਲੀਏ ਕਿ ਜੇ ਜਿਹੜੇ ਪਟੀਸ਼ਨਰ ਆ ਉਹ ਲਿਖ ਕੇ ਨਹੀਂ ਦਿੰਦੇ ਏਡੀਸੀ ਸਾਹਿਬ ਨੂੰ, ਜਿਵੇਂ ਉਹਨਾਂ ਨੇ ਗੱਲ ਕਹੀ ਸੀ, ਲਾਈਵ 'ਚ ਕਹੀ ਸੀ, ਔਨ ਰਿਕਾਰਡ ਕਹੀ ਆ, ਫਿਰ ਛੇ ਮਹੀਨੇ ਘੱਟੋ ਘੱਟ ਲੱਗਣਗੇ।
ਫਿਰ ਤਾਂ ਫਿਰ ਤਾਂ ਵਾਈਸ ਪ੍ਰਧਾਨ ਦੀ ਚੋਣ ਹੋਏਗੀ ਜਾਂ ਫਿਰ ਆਪਾਂ ਦੁਬਾਰਾ ਮੀਟਿੰਗ ਕਰ ਲਾਂਗੇ, ਕਿਉਂਕਿ ਐਕਟ ਦੇ ਵਿੱਚ ਤਾਂ ਇਹ ਤਾਂ ਸਿੱਧਾ ਕਲੀਅਰ ਹੈ ਕਿ ਐਕਟ ਦੇ ਵਿੱਚ ਕਿ ਪੰਜ ਛੇ ਐਮਸੀ ਮੀਟਿੰਗ ਕਾਲ ਕਰਾ ਸਕਦੇ ਆ।
ਹੂੰ ਹੂੰ ਫਿਰ ਇਹਦਾ ਮਤਲਬ ਹਲੇ ਛੇ ਮਹੀਨੇ ਸੰਕਟ ਹੈਗਾ ਆ। ਹੂੰ
ਉਹ ਟੈਕਨੀਕਲੀ ਇਹ ਹੋ ਗਿਆ ਵੀ ਏਜੰਡਾ ਕਿਨੇ ਕੱਢਣਾ ਸੀ, ਉਹ ਏਜੰਡਾ ਈਓ ਸਾਹਿਬ ਤੋਂ ਕੱਢਿਆ, ਹਜੇ ਤੱਕ ਤਾਂ ਨਹੀਂ ਆਇਆ।
ਹੂੰ ਤੁਹਾਨੂੰ ਤਾਂ ਨੋਟਿਸ ਆਇਆ? ਪਰਮ ਖਾਲਸਾ ਜੀ ਦੀ ਦੇ ਮਦਰ ਨੂੰ ਆਇਆ, ਜਿੰਦਰਜੀਤ ਕੌਰ ਜੀ ਨੂੰ ਆਇਆ।
ਮੇਰਾ ਵੀ ਨਾਂ ਤਾਂ ਹੈਗਾ ਕਹਿੰਦੇ, ਪਰ ਮੈਨੂੰ ਪਹੁੰਚਿਆ ਨਹੀਂ।
ਹੂੰ ਚਲੋ ਤੁਸੀਂ ਜਵਾਬ ਦਓਗੇ ਫਿਰ।
ਜਦੋਂ ਪਹੁੰਚ ਜਾਊਗਾ ਦੇਖ ਲਾਂਗੇ, ਕੋਈ ਗੱਲ। ਜਵਾਬ ਵੀ ਦੇਵਾਂਗੇ ਸ਼ਹਿਰ ਦੇ ਲੋਕਾਂ ਲਈ। ਅਸੀਂ ਕੋਈ ਕੀ ਗਲਤ ਕੀਤਾ ਜੀ ਦੱਸੋ? ਅਸੀਂ ਇਹੀ ਕਹਿ ਦਿੱਤਾ ਵੀ ਆਹ ਰੇਲਵੇ ਰੋਡ ਬਣਾ ਦਿਓ,
ਹੂੰ
ਕੁਲਾਮ ਰੋਡ ਬਣਾ ਦਿਓ, ਸਲੋ ਰੋਡ ਬਣਾ ਦਿਓ, ਹੀਰਾ ਜੱਟਾ ਮਹੱਲਾ ਰੋਡ ਬਣਾ ਦਿਓ, ਉਹਦੇ 'ਚ ਇਹੀ ਕੁਝ ਪਾਸ ਕੀਤਾ। ਜਾਂ ਕੋਈ ਤਰਸ ਦੇ ਆਧਾਰ ਤੇ ਕਿਸੇ ਦਾ ਫਾਦਰ ਦੀ ਮਦਰ ਦੀ ਡੈਥ ਹੋ ਗਈ ਹੋਣੀ ਆ, ਉਹਦੀ ਉਹਦਾ ਰਾਈਟ ਬਣਦਾ।
ਅੱਛਾ, ਇੱਕ ਸਵਾਲ ਹੋਰ, ਫਿਰ ਗੱਲਾਂ 'ਚੋਂ ਹੋਰ ਗੱਲ ਨਿਕਲੀ ਹੈ, ਤੇ ਫਿਰ ਕਰਮਚਾਰੀ ਤਨਖਾਹ ਪਊਗੀ ਕਿ ਉਹ ਵੀ ਨਹੀਂ ਪਊਗੀ?
ਆਹ ਨਵਾਂ ਬਜਟ ਆ ਜਾਣਾ ਨਾ ਇੱਕ ਅਪ੍ਰੈਲ ਤੋਂ, ਹੁਣ ਪੈ ਜਾਣੀ।
ਹੂੰ ਠੀਕ ਹੈ ਜੀ। ਹੁਣ ਮੀਟਿੰਗਸ ਤੁਸੀਂ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ?
ਮੀਟਿੰਗ ਤਾਂ ਅਸੀਂ ਟੈਕਨੀਕਲੀ ਪਹਿਲਾਂ ਵੀ ਕਰ ਸਕਦੇ ਸੀ, ਸਾਨੂੰ ਤਾਂ ਸਮਝ ਹੀ ਨਹੀਂ ਆਈ, ਕਿਉਂਕਿ ਪੰਜ ਛੇ ਐਮਸੀ ਜਿਹੜੇ ਆ ਉਹ ਮੀਟਿੰਗ ਕਾਲ ਕਰ ਸਕਦੇ ਆ।
ਹੂੰ ਹੂੰ
ਹੁਣ ਵੀ ਮੈਂ ਕਹਿੰਦਾ ਕਰ ਸਕਦੇ ਆ। ਹੁਣ ਇਹ ਆ ਵੀ ਈਓ ਈਓ
ਤੁਸੀਂ ਕਹਿੰਦੇ ਨਾ, ਤੁਹਾਡੇ ਜਿਹੜੇ ਵਿਰੋਧੀ ਉਹ ਨਹੀਂ ਨਾ ਕਹਿੰਦੇ ਕਰ ਸਕਦੇ।
ਉਹ ਐਕਟ ਦੁਬਾਰਾ ਪੜ੍ਹ ਲੈਣ ਜੀ। ਈਓ ਸਾਹਿਬ ਏਜੰਡਾ ਨਹੀਂ ਕੱਢ ਸਕਦੇ ਇਹਦੇ 'ਚ, ਇਹ ਟੈਕਨੀਕਲ ਐਰਰ ਸੀਗਾ, ਏਜੰਡਾ ਕੋਈ ਹੋਰ ਕੱਢ ਦੂਗਾ।
ਹੂੰ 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 ਚਲੋ ਗੱਲਾਂ ਸੁਣ ਲਈਆਂ, ਤੁਸੀਂ ਵੀ ਸੁਣ ਲਈਆਂ, ਅਸੀਂ ਗੱਲਾਂ ਬਾਤ ਗੱਲਾਂ ਬਾਤ ਆਪਸ 'ਚ ਕਰ ਵੀ ਲਈਆਂ। ਮੈਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਹੈ, ਤੁਹਾਡੇ ਤੱਕ ਇਹਨਾਂ ਦਾ ਜੋ ਸੱਚ ਸੀ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਪਿੱਛੇ ਜੇ ਆਪਾਂ ਕਾਂਗਰਸੀ ਕਾਉਂਸਲਰ ਜਿਹੜੇ ਭਾਟੀਆ ਸਾਹਿਬ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ। ਵੱਡੇ ਸਵਾਲ ਇਹੀ ਨੇ ਕਿ ਜੇਕਰ ਪਟੀਸ਼ਨਰ ਵਾਪਸ ਨਹੀਂ ਲੈਂਦੇ ਆਪਣੀ ਪਟੀਸ਼ਨ ਜਿਹੜੀ ਦਿੱਤੀ ਹੋਈ ਹੈ, ਉਹ ਲਿਖ ਕੇ ਨਹੀਂ ਦਿੰਦੇ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਟੈਂਡਰ ਲੱਗ ਜਾਵੇ ਔਰ ਵਾਈਸ ਪ੍ਰਧਾਨ ਦੀ ਚੋਣ ਹੁੰਦੀ ਹੈ, ਤਾਂ ਉਸ ਤੋਂ ਬਾਅਦ ਵੀ ਛੇ ਮਹੀਨੇ ਜਿਹੜੇ ਆ ਲੱਗ ਸਕਦੇ ਆ, ਅੱਧਾ ਸਾਲ ਹਲੇ ਹੋਰ ਲੱਗ ਸਕਦਾ ਰੇਲਵੇ ਰੋਡ ਦੁਆ ਮਤਲਬ ਬਣੇ, ਉਹਦਾ ਟੈਂਡਰ ਲੱਗੇ, ਤਾਂ ਹਾਲੇ ਵੀ ਲੋਕਾਂ ਨੂੰ ਭੁਗਤਣਾ ਪੈਣਾ। ਮੈਨੂੰ ਲੱਗਦਾ ਤੁਹਾਨੂੰ ਰੇਲਵੇ ਰੋਡ ਤੇ ਟੁੱਟ ਭੱਜ ਫੰਡ ਜਿਹੜਾ ਆ ਉਹ ਬਣਾ ਲੈਣਾ ਚਾਹੀਦਾ, ਕਿਉਂਕਿ ਆਏ ਦਿਨ ਉੱਥੇ ਲੋਕਾਂ ਦੇ ਸੱਟਾਂ ਲੱਗਦੀਆਂ, ਲੋਕ ਗਿਰਦੇ ਆ। ਡਾਕਟਰ ਸਾਹਿਬ ਨੇ ਇਲਜ਼ਾਮ ਆਪਣੇ ਵਿਰੋਧੀਆਂ ਤੇ ਲਾਇਆ, ਵਿਰੋਧੀ ਇਹਨਾਂ ਤੇ ਇਲਜ਼ਾਮ ਲਗਾਉਂਦੇ ਆ। ਲੇਕਿਨ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ ਕਿ ਤੁਸੀਂ ਚਿਹਰੇ ਪਛਾਣਨੇ ਆ, ਤੁਸੀਂ ਇਹਨਾਂ ਦੀ ਇੰਟਰਵਿਊ ਵੀ ਸੁਣ ਲਈ ਹੈ, ਇਹਨਾਂ ਦੇ ਵਿਰੋਧੀ ਜਿਹੜੇ ਕਰਦੇ ਉਹ ਵੀ ਸੁਣ ਲੈਣੀ ਹੈ। ਪਛਾਣਨੇ ਤੁਸੀਂ ਆ ਕਿ ਮੋਮਨਾ ਵਰਗੇ ਚਿਹਰੇ ਚਿਹਰੇ ਕਿਹਨਾਂ ਦੇ ਆ, ਕਾਫਰ ਕੌਣ ਆ। ਔਰ ਲੀਡਰਾਂ ਨੂੰ ਇੱਕ ਗੱਲ ਇਹ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਛਾਲ ਮਾਰ ਕੇ ਇੱਕ ਵਾਰ ਖੂਹ 'ਚ ਡਿੱਗ ਸਕਦੇ ਆ। ਇੱਕ ਛਾਲ ਵੱਜਦੀ ਹੈ ਤੇ ਬੰਦਾ ਖੂਹ 'ਚ ਡਿੱਗਦਾ, ਉਸ ਤੋਂ ਬਾਅਦ ਬੰਦਾ ਚਾਹੇ ਸੌ ਛਾਲਾਂ ਮਾਰ ਲਵੇ, ਫਿਰ ਖੂਹ 'ਚੋਂ ਬਾਹਰ ਨਹੀਂ ਆਇਆ ਜਾਂਦਾ। ਔਰ ਖੂਹ 'ਚੋਂ ਬਾਹਰ ਲੋਕ ਕੱਢਦੇ ਆ, ਲੇਕਿਨ ਜੇ ਲੋਕ ਹੀ ਤੁਹਾਡੇ ਤੋਂ ਨਾਰਾਜ਼ ਹੋ ਗਏ, ਫਿਰ ਸਾਰੀ ਜ਼ਿੰਦਗੀ ਖੂਹ ਦੇ ਅੰਦਰ ਹੀ ਰਹਿ ਜਾਣੀ ਹੈ, ਕਿਉਂਕਿ ਹਾਲ ਦੀ ਘੜੀ ਰੇਲਵੇ ਰੋਡ ਤੇ ਵੀ ਜਿੰਨੇ ਟੋਏ ਆ, ਉਹ ਲੋਕਾਂ ਨੂੰ ਡੂੰਘੇ ਖੂਹ ਜਾਪ ਰਹੇ ਆ, ਜੋ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ। ਤਾਂ ਲੋਕਾਂ ਦਾ ਸੁਧਾਰ ਹੋਣਾ ਬਹੁਤ ਜ਼ਰੂਰੀ ਹੈ, ਲੋਕਾਂ ਦੀ ਜ਼ਿੰਦਗੀ ਸਵਰਨੀ ਚਾਹੀਦੀ ਹੈ, ਰੇਲਵੇ ਰੋਡ ਦਾ ਸੁਧਾਰ ਹੋਣਾ ਬਹੁਤ ਜ਼ਰੂਰੀ ਹੈ। ਇਹ ਸਾਡੇ ਸਵਾਲ ਨੇ, ਮਹੱਤਵਪੂਰਨ ਸਵਾਲ ਨੇ। ਹੁਣ ਦੇਖਦੇ ਹਾਂ ਕਿ ਆਪਸ 'ਚ ਸੰਧੀ ਹੁੰਦੀ ਹੈ, ਆਪਸ 'ਚ ਭਾਈਚਾਰਾ ਬਣਦਾ ਕਿ ਮਨਮੁਟਾਵ ਇਸੇ ਤਰ੍ਹਾਂ ਚੱਲਦੇ ਰਹਿਣਗੇ ਔਰ ਲੋਕ ਕਿੰਨੀ ਦੇਰ ਤੱਕ ਪਰੇਸ਼ਾਨ ਹੁੰਦੇ ਰਹਿਣਗੇ, ਇਹ ਵੱਡੇ ਸਵਾਲ ਨੇ। ਉਮੀਦ ਕਰਦੇ ਹਾਂ ਹਾਲਾਤ ਜਲਦੀ ਸੁਧਰਨ, ਲੇਕਿਨ ਹਾਲੇ ਕੋਈ ਉਮੀਦ ਨਹੀਂ ਹੈ। ਬਣੇ ਰਹਿਣਾ ਵੀ ਤੇ ਨਵਾਂਸ਼ਹਿਰ ਛੋਟੀ ਦਿਨ ਕੈਮਰਾ ਪਰਸਨ ਜਾਦੂ ਬੋਲ ਫਿਰ ਤੋਂ ਸਤਿ ਸ਼੍ਰੀ ਅਕਾਲ।